ਫੇਰ ਨਵੀਆਂ ਮੰਗਾ ਉਠਾਂਗੀਆਂ ਤੇ ਉਹਨਾਂ ਮੰਗਾ ਤੇ ਇੱਕ ਵਾਰਾ ਫੇਰ ਜੰਗ ਦੇ ਮੈਦਾਨ ਚ ਨਿਤਰਾਂਗੇ ਤਾਂ ਅਸੀਂ ਜੰਗ ਖਤਮ ਨਹੀਂ ਕੀਤੀ ਟਾਲੀ ਸੀ ਅੱਜ ਕੀ ਕਰ ਰਹੇ ਆ ਅਸੀਂ ਸਾਨੂੰ ਪਤਾ ਏ ਅੱਜ ਦੇ ਇਸ ਧਰਨੇ ਨਾਲ ਐਮਐਸਪੀ ਨਹੀਂ ਮਿਲ ਜਾਣੀ ਅੱਜ ਦੇ ਇਸ ਧਰਨੇ ਨਾਲ ਕੋਈ ਸੀ ਤਾਂ ਅੱਜ ਦਾ ਜਿਹੜਾ ਪੈਦਲਾ ਏ ਇਹ ਦੂਜੇ ਕੋਲ ਦੀ ਦੂਜੇ ਨੰਬਰ ਦੇ ਕੋਲ ਦੀ ਤਿਆਰੀ ਵਜੋਂ ਵੇਖੋ ਕਿਉਂਕਿ ਆਪਾਂ ਐਮਐਸਪੀ ਵਾਲੀ ਲੜਾਈ ਜਿੱਤਨੀ ਹੈ ਮੇਰੇ ਕੋਲ ਜਿੰਨਾ ਸਮਾਂ ਬਚਿਆ ਮੈਂ ਉਸ ਸਮੇਂ ਦੇ ਵਿੱਚ ਵਿੱਚ Bajaj ਇਹਨਾਂ ਦੇ ਨਾਲ ਉਹ ਲੜਾਈ ਇਹਨਾਂ ਦੇਸ਼ੀਆਂ ਦੇ ਨਾਲ ਸੀ ਪਰ ਅੱਜ ਦੀ ਜਿਹੜੀ MSP ਦੀ ਲੜਾਈ ਏ ਉਹ ਇਹਨਾਂ ਨਾਲ ਨਹੀਂ ਏ ਉਹ ਕਿਸ ਦੇ ਨਾਲ ਏ ਉਹ ਇਹਨਾਂ ਦਾ ਵੀ ਗੁਰੂ ਏ ਜਿਹੜਾ ਸਭ ਤੋਂ ਵੱਡਾ ਸਾਡੇ ਲਈ ਤਾਂ ਇਹ ਸਰਮਾਇਦਾਰ ਨੇ ਨਾ 90 ਕਰੋੜ ਰੁਪਇਆ ਘੰਡੇ ਦਾ ਕਮਾਉਂਦੇ ਨੇ ਪਰ ਜਿਹੜੇ ਇਹਦੇ ਨਾਲੋਂ ਵੀ ਵੱਡੇ ਇਹਨਾਂ ਦੇ ਗੁਰੂ ਨੇ ਸਰਮਾਇਦਾਰ ਸਮਰਾਜਵਾਦ ਜਿਹੜਾ ਅਮਰੀਕਾ ਦੇ ਵਿੱਚ ਬੈਠਾ ਹੋਇਆ ਏ ਉਹਨਾਂ ਦੇ ਸਾਹਮਣੇ ਇਹ ਵੀ ਛੋਟੇ ਸਰਮਾਇਦਾਰ ਨੇ ਨਿੱਕੀਆਂ-ਨਿੱਕੀਆਂ ਸਰਮਾਇਦਾਰੀਆਂ ਨੇ ਤਾਂ ਜਿਹੜੀ ਐਮਐਸਪੀ ਵਾਲੀ ਲੜਾਈ ਏ ਐਮਐਸਪੀ ਵਾਲੀ ਲੜਾਈ ਇਹ ਤਿੰਨ ਕਾਨੂੰਨਾਂ ਤੋਂ ਕਈ ਗੁਣਾ ਵੱਡੀ ਲੜਾਈ ਏ ਕਿਵੇਂ ਕਿਉਂਕਿ ਸਾਡੇ ਆ ਦੇਸੀ ਨਿੱਕੀਆਂ ਕਾਰਪੋਰੇਟੀਆਂ ਦੇ ਨਾਲ ਲੜਾਈ ਸੀ ਤੇ ਜਿਹੜੀ ਐਮਐਸਪੀ ਦੀ ਏ ਸਿੱਧੀ ਦੂਜੀ ਸ਼ਰਤ ਕੀ ਸੀ ਉਹਦੀ ਦੂਜੀ ਸ਼ਰਤ ਇਹ ਸੀ ਕਿ ਜਿਹੜਾ ਬਾਕਦੀ ਸਰਕਾਰ ਕਿਸਾਨਾਂ ਕੋਲੋਂ ਰੇਟ ਤੈਅ ਕਰਕੇ ਅਨਾਜ ਖਰੀਦੀ ਏ ਬਾਕਦੀ ਸਰਕਾਰ ਸਾਰੇ ਕੀਏ ਲਾਪਰਵਾਹ ਰਹੇ ਸੀ ਕੀ ਜਿਹੜਾ ਸਟੇਜ ਬਣਾ ਗਈ ਪ੍ਰਧਾਨਗੀ ਦੇ ਪ੍ਰਧਾਨ ਕਿ ਮੈਂ ਖਾਲੀ ਹਾਂਜੀ ਪ੍ਰਧਾਨ ਜੀ ਕੀ ਨਾਮ ਹੈ ਆਪਣਾ ਰਖਵਿੰਦਰ ਸਿੰਘ ਪੇਂਡੂ ਪ੍ਰਧਾਨ ਸੂਬਾ ਪ੍ਰਧਾਨ ਜੋ ਵੀਰੇਜੂ ਰਾਜੇਵਾਰ ਅੱਜ ਜਿਹੜਾ ਇੱਥੇ ਬੰਗਾਲੀ ਵਾਲੇ ਪੋਲ ਤੇ ਨੈਸ਼ਨਲ ਹਾਈਵੇ 54 ਤੇ ਧਰਨਾ ਲਗਾਇਆ ਜਾ ਰਿਹਾ ਸਵੇਰ ਤੋਂ ਲਗਾਇਆ ਗਿਆ ਹੈ ਸਵੇਰ ਤੋਂ ਲਾ ਕੇ ਸ਼ਾਮ ਤੱਕ ਇਸ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਦੇਖੋ ਜਿਹੜਾ ਧਰਨਾ ਲਗਾਇਆ ਗਿਆ ਸਵੇਰ ਤੋਂ ਲੈ ਕੇ ਸ਼ਾਮ ਸ਼ਾਮ 4 ਵਜੇ ਤੱਕ ਸਾਡੀਆਂ ਕੁਝ ਭਰਾਤਰੀ ਜਥੇਬੰਦੀਆਂ ਜਿਹੜੀਆਂ ਉਹ ਕਿਸਾਨੀ ਮੰਗਾਂ ਨੂੰ ਲੈ ਕੇ ਦਿੱਲੀ ਨੂੰ ਜਾ ਰਹੀਆਂ ਸੀ ਉਹਨੂੰ ਹਰਿਆਣੇ ਦੇ ਬਾੜਾਂ ਤੇ ਖੱਤਰ ਸਰਕਾਰ ਨੇ ਵੱਡੇ ਵੱਡੇ ਬੈਰੀਕਾਡ ਲਾ ਕੇ ਟੱਕ ਲਿਆ ਔਰ ਉਹਨਾਂ ਦੇ ਅਥੂ ਗਾਂ ਦੇ ਗੋਲੇ ਸੁੱਟ ਕੇ ਤਸ਼ੱਦਦ ਕੀਤਾ 150 ਤੋਂ ਬਾਅਦ ਸਾਥੀ ਜਿਹੜੇ ਆ ਉਹ ਜ਼ਖਮੀ ਹੋ ਗਏ ਆ ਜਿਨ੍ਹਾਂ ਵਿੱਚੋਂ 10 ਤੋਂ 15 ਜਿਹੜੇ ਗੰਭੀਰੂਪ ਜਖਮੀ ਹੋਏ ਉਹਦੇ ਵਿਰੋਧ ਵੱਲੋਂ ਐਸਕੇਮ ਨੇ ਫੈਸਲਾ ਲਿਆ ਸੀ ਕੱਲ 3 ਘੰਟੇ ਜਿਹੜੇ ਟੋਰ ਪਲਾਜ਼ੇ ਫ੍ਰੀ ਕੀਤੇ ਸੀ ਅੱਜ ਜਿਹੜਾ ਭਾਰਤ ਬੰਦ ਕੀਤਾ ਪੂਰਾ ਔਰ ਆਈਆਂ ਖਬਰਾਂ ਮੁਤਾਬਕ ਪੂਰਾ ਪੱਤ ਜਿਹੜਾ ਬਹੁਤ ਪੂਰਾ ਪੱਤ ਸੀ ਬੰਦ ਹੋਇਆ ਉਹ ਇੱਕ ਇਖਤਿਆਰ ਸੱਜਿਆ ਗਿਆ ਅਜ ਤੱਕ ਪੂਰਾ ਪੱਤ ਬੰਦ ਨਹੀਂ ਸੀ ਹੋਇਆ ਤੇ ਅੱਜ ਉਹ ਖਬਰਾਂ ਆਈਆਂ ਨੇ ਲੱਗੇ ਤਾਂ ਕਿ ਤੁਸੀਂ ਆਪਣੇ ਬਾਜ਼ਾਰ ਵੀ ਵੇਖੇ ਹੋਣੇ ਆ ਬਾਜ਼ਾਰ ਪਿੰਡਾਂ ਤੱਕ ਦੁਕਾਨਾਂ ਜਿਹੜੀਆਂ ਉਹ ਵੀ ਬੰਦ ਰਹੀਆਂ ਨੇ ਇਹ ਉਸ ਦੇ ਵਿਰੋਧ ਵਿੱਚ ਕੀਤਾ ਗਿਆ ਹੈ ਮੋਦੀ ਸਰਕਾਰ ਨੂੰ ਚੇਤਾਵਨੀ ਦੇਣੇ ਆ ਕਿ ਜਿਹੜੇ ਸਾਡੇ ਬਾੜਾਂ ਦੇ ਕਿਸਾਨ ਬੈਠੇ ਆ ਉਹਨਾਂ ਨਾਲ ਬੈਠ ਕੇ ਗੱਲਬਾਤ ਕਰਕੇ ਮਸਲਾ ਹੱਲ ਕਰੇ ਨਹੀਂ ਤਾਂ 28 ਫਰਵਰੀ ਨੂੰ ਦਾ ਸੌਰੀ 20 ਫਰਵਰੀ ਨੂੰ ਐਸ ਕੇਮ ਦੀ ਮੀਟਿੰਗ ਹੋਣ ਜਾ ਰਹੀ ਹੈ ਉਹਦੇ ਵਿੱਚ ਕੋਈ ਤਗੜਾ ਫੈਸਲਾ ਲੈ ਸਕਦੇ ਜਿਹੜੀ ਜਿੰਮੇਵਾਰ ਜਿਹੜੀ ਮੋਦੀ ਸਰਕਾਰ ਹੋਵੇ ਜਿਸ ਤਰ੍ਹਾਂ ਇੱਥੇ ਐਸ ਕੇਮ ਜਿਹੜੀ ਰਾਜਨੀਤਿਕ ਗੈਰ ਰਾਜਨੀਤਿਕ ਤਰ੍ਹਾਂ ਜਿਹੜੀਆਂ ਦੋ ਬਣੀਆਂ ਜਿਹਨੂੰ ਦਿੱਲੀ ਮੋਰਚਾ ਲੱਗਾ ਸੀ ਅਜ ਤੋਂ ਕਰੀਬ 2 ਸਾਲ ਪਹਿਲਾਂ ਤੇ ਹੁਣ ਜਿਹੜਾ ਰਾਣਿਕ ਧੇਰੋ ਪੰਜਾਬ ਦੇ ਵਿੱਚ ਇੱਥੇ ਬੇਸ਼ਾਦੀ ਉਹ ਟੋਲ ਪਲਾਜ਼ਾ ਤੁਸੀਂ ਗੱਲ ਕੀਤੀ ਏ ਅੱਜ ਭਾਰਤ ਬੰਦ ਦੀ ਕਾਲ ਤੇ ਛੜੀ ਆ ਵੱਖੋ ਜਥੇਬੰਦੀਆਂ ਇੱਥੇ ਇਕੱਠੀਆਂ ਹੋਈਆਂ ਉਹਨਾਂ ਨੇ ਨੈਸ਼ਨਲ ਹਾਈਵੇ ਬੰਦ ਕੀਤੀ ਆ ਜਿਵੇਂ ਇਸ ਤਰ੍ਹਾਂ ਵੀ ਭਾਰਤ ਬੰਦ ਦੀ ਕਾਲ ਦੇ ਸੱਦੇ ਤੇ ਉਹਨਾਂ ਨੇ ਮਾਰਕੀਟਾਂ ਬੰਦ ਕੀਤੀਆਂ ਵੱਖੋ ਜਥੇਬੰਦੀਆਂ ਇੱਥੇ ਆਈਆਂ 20 ਫਰਵਰੀ ਤੁਸੀਂ ਗੱਲ ਕੀਤੀ ਏ ਲੇਕਿਨ ਇਹ ਕੁਝ ਬਾਗੀ ਸੁਰਾਂ ਵੀ ਆ ਰਹੀਆਂ ਕੁਝ ਜਿਹੜੀਆਂ ਜਥੇਬੰਦੀਆਂ ਹੈਗੀਆਂ ਥੱਲੇ ਕੇਡਰ ਵੱਲੋਂ ਕਿ ਉਥੇ ਜਿਹੜਾ ਹਰਿਆਣਾ ਦੇ ਬਾਰਡਰਾਂ ਤੇ ਪੰਜਾਬ ਦੇ ਬਾਰਡਰਾਂ ਤੇ ਜਿਹੜੇ ਸਾਡੇ ਕਿਸਾਨ ਤੁਸੀਂ ਇਹ ਗੱਲ ਦੱਸ ਸਕਦੇ ਲੇਕਿਨ 20 ਫਰਵਰੀ ਤੁਸੀਂ ਕਾਲ ਬੇਸ਼ਾਦੀ ਦਿੱਤੀ ਹੈ ਉਹ ਜਿਹੜੇ ਬਾਗੀ ਸੋਰ ਨੇ ਕੋਈ ਜਥੇਬੰਦੀਆਂ ਸਾਡੇ ਵਰਕਰਾਂ ਦਾ ਉਹਨਾਂ ਨੂੰ ਕੀ ਕਿਸ ਤਰ੍ਹਾਂ ਤੁਸੀਂ ਦੇਖੋ ਆਪੋ ਆਪਣੀ ਸੋਚ ਹੁੰਦੀ ਹੈ ਜਦੋਂ ਅਸੀਂ ਦਿੱਲੀ ਕਿਸਾਨਾਂ ਦਾ ਅੰਦੋਲਨ ਲੜਿਆ ਸੀ ਉਹਦੇ ਵੀ ਅਸੀਂ ਵੱਖੋ-ਵੱਖ ਸਾਂ ਫਿਰ ਕਿੱਥੇ ਹੋ ਕੇ ਗਏ ਉਹ ਅੰਦੋਲਨ ਲੜਿਆ ਸਮਸਥਨ ਇੱਕ ਸੀ ਸਮਸਥਨ ਇੱਕ ਸੀ ਉਹ ਇਸੇ ਤਰ੍ਹਾਂ ਹੀ ਮੰਨ ਲਾ ਜਿਵੇਂ ਫੁੱਲਾਂ ਦੇ ਫੁੱਲ ਕਈ ਤਰ੍ਹਾਂ ਦੇ ਗਰਦਸ਼ਤਾ ਬਣ ਜਾਂਦਾ ਹੈ ਕਰ ਠੀਕ ਹੈ ਆ ਜੋ ਬਹਿ ਰਾਜ ਜਿਹਨਾਂ ਜਿਹੜਾ ਮੋਦ ਸਾਡਾ ਵੱਖਰਾ ਹੈ ਪਰ ਅਸੀਂ ਇਕੱਠੇ ਵੀ ਹੋਵਾਂਗੇ ਕਿ ਅੱਗੇ ਕਿੱਥੇ ਹੁਣ ਹੋਰ ਕਿਉਂ ਨਹੀਂ ਕਿੱਥੇ ਹੁਕਦੇ ਇੱਕ ਬੋਦੀ ਸਰਕਾਰ ਦੀ ਚਾਹ ਸੀ ਜਿਹੜੇ ਦਿੱਲੀ ਕਿਸਾਨਾਂ ਦਾ ਅੰਦੋਲਨ ਜਿੱਤਿਆ ਸੀ ਉਹਨੂੰ ਪਛਾਣ ਨਹੀਂ ਸਕੀ ਉਹਦੇ ਢੇਢ ਦੇ ਵਿੱਚ ਤਕਲੀਫ ਹੁੰਦੀ ਰਹੀ ਕਿਵੇਂ ਨਾ ਕਿਵੇਂ ਜਿਹੜਾ ਮੋਦ ਤੋੜ ਦਿੱਤਾ ਜਾਵੇ ਉਹ ਉਸਰੇ ਤੋਂ ਸਫਰ ਗਈ ਠੀਕ ਹੈ ਪਰ ਕੋਈ ਗੱਲ ਜੇ ਮੋਟਰ ਟੁੱਟ ਗਿਆ ਦੋ ਦੋਸਾਂ ਲੋਕਾਂ ਨੇ ਇਹ ਜਥੇਬੰਦੀ ਨੇ ਆਪੋ ਆਪਣੇ ਘੋੜੇ ਭਜਾਏ ਭਜਾ ਕੇ ਵੇਖ ਲੈ ਅਖੀਰ ਹਰ ਇੱਕ ਨੂੰ ਪਤਾ ਲੱਗਾ ਕਿ ਇਕੱਠੇ ਹੋਇਆ ਬਿਨਾ ਜਿੱਤ ਪ੍ਰਾਪਤ ਨਹੀਂ ਹੋਣੀ ਉਹ ਜਿਹੜੇ ਬੱਖੋਬਸ ਇਕੱਠੇ ਹੋ ਕੇ 36 ਇੱਕ ਹੋ ਗਈਆਂ 18 ਇੱਕ ਹੋ ਗਈਆਂ ਜੇ ਸਾਰੀਆਂ ਹੋ ਕੇ 36 18 ਹੋ ਸਕਦੀਆਂ ਤਾਂ 36 18 ਇਕੱਠੀਆਂ ਵੀ ਹੋ ਸਕਦੀਆਂ ਅਸੀਂ ਜੋ ਬੋਰਚਾ ਜਿਹੜਾ ਵਾਚ ਜਿੱਤਾਂਗੇ ਜੋ ਕੋਈ ਦੋਰ ਹੈ ਅੱਜ ਇੱਥੇ ਕਿਹੜੇ ਕਿਹੜੇ ਕਿਸਾਨ ਜਥੇਬੰਦੀਆਂ ਜਾਂ ਕੋਈ ਜਿਹੜੇ ਵਪਾਰ ਮੰਡਲ ਦੇ ਹੈਗੇ ਆ ਕੋਈ ਟਰੱਕ ਜੁਨੀਅਨ ਨੇ ਜਾਂ ਕਿਹੜੀ ਕਿਹੜੀ ਜਥੇਬੰਦੀ ਪਹੁੰਚੀ ਅੱਜ ਦੇ ਇਸ ਬੰਦ ਨੂੰ ਮੈਂ ਨਾ ਹੀ ਨਹੀਂ ਲਾਇਸਟ ਦਾ ਜਿੰਨੇ ਸਮਸਥਰ ਨਾਮ ਦਿੱਤਾਵੇ ਜਿੰਨੀਆਂ ਕਿਸਾਨ ਜਥੇਬੰਦੀਆਂ ਨੇ ਵਪਾਰੀ ਨੇ ਆਰਤੀ ਨੇ ਮਜ਼ਦੂਰ ਨੇ ਮੁਲਾਜ਼ਮ ਨੇ ਦੁਕਾਨਦਾਰ ਨੇ ਟਰੱਕ ਡਰਾਈਵਰ ਨੇ ਕੋਈ ਵੀ ਐਸੋ ਜੀ ਧੜਾ ਨਹੀਂ ਹੈਗਾ ਜਿੰਨੇ ਵੀ ਇਸ ਬੰਦ ਨੂੰ ਸਮਸਥਰ ਨਾਮ ਦਿੱਤਾਵੇ ਕਿਉਂਕਿ ਲੋਕ ਬੜੀ ਤਰ੍ਹਾਂ ਜਾਗਰੂਕ ਹੋ ਕੇ ਮਗਿਆਈ ਤੋਂ ਅੱਕ ਚੁੱਕੇ ਆ ਲੋਕਾਂ ਨੂੰ ਦੋ ਵਕਤ ਦੀ ਰੋਟੀ ਪਗਾਉਣ ਦੇ ਨਾਲੇ ਪੈ ਰਹੇ ਇਸ ਕਰਕੇ ਅਸੀਂ ਤੁਹਾਨੂੰ ਧੰਨਵਾਦ ਵੀ ਕਰਦੇ ਆ ਸਾਰੇ ਲੋਕਾਂ ਦਾ ਜਿਨ੍ਹਾਂ ਨੇ ਸਾਡੇ ਇਸ ਬੰਦ ਨੂੰ ਸਮਸਥਰ ਨਾਮ ਦਿੱਤਾ ਅੱਜ 16 ਫਰਵਰੀ ਨੂੰ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦਿੱਤੀ ਸੀਗੀ ਕਿ ਭਾਰਤ ਬੰਦ ਕਰਨ ਦੇ ਖਾਤਰ ਅੱਜ ਅਸੀਂ ਇਸ ਬੰਗਾਲੀ ਵਾਲੇ ਪੁਲ ਤੇ ਜਦੋਂ ਕਾਲ ਦਿੱਤੀ ਤੇ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਤੇ ਸਮੂਚੀਆਂ ਜਥੇਬੰਦੀਆਂ ਟ੍ਰੇਡ ਯੂਨੀਅਨ ਆਂਗਣਵਾੜੀ ਯੂਨੀਅਨ ਕਰਿਆਨਾ ਯੂਨੀਅਨ ਟਰਾਂਸਪੋਰਟ ਯੂਨੀਅਨ ਸਾਰੀਆਂ ਤਕਰੀਬਨ ਇੱਥੇ ਬੰਦ ਦੀ ਹਮਾਇਤ ਤੇ ਪੁੱਜੀਆਂ ਔਰ ਬੜਾ ਪੂਰਨ ਸਹਿਯੋਗ ਦਿੱਤਾ ਉਹਨਾਂ ਜਥੇਬੰਦੀਆਂ ਨੇ ਜਨਾ ਜਿਹੜਾ ਅੱਜ ਸਫਲ ਨੂੰ ਜਿਹੜਾ ਬੰਦ ਬਣਾਇਆ ਵੇਖੋ ਜੀ 13 ਫਰਵਰੀ ਨੂੰ ਦਿੱਲੀ ਕੂਚ ਕੀਤਾ ਸਾਡੀਆਂ ਕੁਝ ਕਿਸਾਨ ਜੰਦੇ ਬੰਦੀਆਂ ਨੇ ਉਹਦੇ ਨਾਲ ਹਜ਼ਾਰਾਂ ਨੌਜਵਾਨ ਜਿਹੜੇ ਟਰੈਕਟਰ ਲੈ ਕੇ ਕੂਚ ਕੀਤਾ ਔਰ ਸ਼ੰਭੂ ਬੈਰੀਅਰ ਦੇ ਜਾ ਕੇ ਉੱਥੇ ਹਰਿਆਣਾ ਸਰਕਾਰ ਦੇ ਖੱਟਰ ਸਰਕਾਰ ਨੇ ਵੱਡੇ ਬੈਰੀਕਾਰਡ ਲਾ ਕੇ ਤੇ ਕੰਡਿਆਲੀਆਂ ਤਾਰਾਂ ਲਾ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਦੋਂ ਸਾਡੇ ਕਿਸਾਨਾਂ ਨੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਅਥਰੂ ਗੈਸ ਦੇ ਕੋਲੇ ਛੱਡ ਕੇ ਗੋਲੀਆਂ ਚਲਾ ਕੇ ਔਰ ਉਹਨਾਂ ਸਾਡੇ ਕਿਸਾਨਾਂ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕੀਤਾ 150 ਦੇ ਕਰੀਬ ਸਾਡਾ ਕਿਸਾਨ ਜ਼ਖਮੀ ਕੀਤਾ ਜਿਹੜੀ ਅਸੀਂ ਇਸ ਖੱਟਰ ਸਰਕਾਰ ਦੀ ਜਿਹੜੀ ਸੰਯੁਕਤ ਕਿਸਾਨ ਮੋਰਚੇ ਵੱਲ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਅਗਲਾ ਐਕਸ਼ਨ ਜੀ ਵੇਖੋ ਜੀ 18 ਤਰੀਕ ਨੂੰ ਇਸ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਜਿਹੜੀ ਸੱਦੀ ਗਈ ਆ ਜਦੋਂ ਵੀ ਸਾਨੂੰ ਕੋਈ ਕਾਲ ਆਊਗੀ ਅਸੀਂ ਸਾਰੇ ਪੰਜਾਬ ਦੇ ਵਿੱਚੋਂ ਨਹੀਂ ਬਲਕਿ ਸਾਰੇ ਭਾਰਤ ਦੇ ਵਿੱਚੋਂ ਹਜ਼ਾਰਾਂ ਦੀ ਤਦਾਦ ਲੱਖਾਂ ਦੀ ਤਦਾਦ ਜਵੇ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵਾਲਾ ਅਸੀਂ ਕੂਚ ਕਰਾਂਗੇ ਔਰ ਆਪਦੀਆਂ ਹੱਕੀ ਮੰਗਾਂ ਮੰਨਵਾ ਕੇ ਉਹਨਾਂ ਨੂੰ ਵਾਪਸ ਆਵਾਂਗੇ ਅਸੀਂ ਇਹ ਜਿਹੜਾ ਮੋਦੀ ਸਰਕਾਰ ਰਵਈਆ ਕਰ ਰਹੀ ਆ ਇਹਦੀ ਸਖਤ ਨਿੰਦਿਆ ਨਿੰਦਿਆ ਕਰਦੇ ਆ ਅਸੀਂ ਪਰ ਅਸੀਂ 18 ਤਰੀਕ ਨੂੰ ਸਾਡੇ ਜਹੇ ਬੰਦੇ ਜੋ ਮੋਰਚਾ ਸਾਨੂੰ ਕਾਲ ਦੇਊਗਾ ਅਸੀਂ ਤਿਆਰ ਪਰ ਤਿਆਰ ਆ ਅਸੀਂ ਕੱਲ ਨੂੰ 17 ਨੂੰ ਅਸੀਂ ਜੀਰੇ ਬਲਾਖ ਦੀ ਮੀਟਿੰਗ ਕਰ ਰਹੇ ਆ ਅਸੀਂ ਆਪਦੇ ਸਾਥੀਆਂ ਸਾਰਿਆਂ ਨੂੰ ਕਵਾਂਗੇ ਵੀ ਜਦੋਂ ਵੀ ਸਾਨੂੰ ਉਧਰੋਂ ਮੜੀ ਜੀ ਕਾਲ ਆਊਗੀ ਅਸੀਂ ਟਰੈਕਟਰ ਤਿਆਰ ਪਰ ਤਿਆਰ ਕੀਤੇ ਖੜੇ ਆ ਅਸੀਂ ਜਾਨ ਨੂੰ ਤਿਆਰ ਆ ਮੋਦੀ ਦੀਆਂ ਜੜਾ ਪੱਟ ਕੇ ਆਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਨਾ ਦੇਖਦੇ ਹੋ ਹਿੰਦ ਪਾਕਿਸਤਾਨ ਦੀ ਦੁਬਾਰਤੋਂ ਫਿਰ ਹੱਦ ਬਣ ਚੁੱਕੀ ਹੈ ਪਹਿਲਾਂ ਤਾਂ ਸਹਾਦਾਂ ਦੀ ਗੱਲਬਾਤ ਚੱਲਦੀ ਸੀ ਹੁਣ ਹਰਿਆਣਾ ਤੇ ਪੰਜਾਬ ਦੇ ਵਿੱਚ ਦੁਬਾਰਤੋਂ ਫਿਰ ਇੱਕ ਸਰਹੱਦ ਬਣਾ ਦਿੱਤੀ ਗਈ ਹੈ ਇਹ ਨਹੀਂ ਵੀ ਕੱਲੀ ਸਰਹੱਦੀ ਬਣੀ ਆ ਦੂਸਰੇ ਪਾਸੋਂ ਤੋਪਾਂ ਦੇ ਗੋਲੇ ਅਥਰੂ ਗੈਸ ਦੇ ਗੋਲੇ ਤਰ੍ਹਾਂ ਤਰ੍ਹਾਂ ਦੇ ਉਧਰੋਂ ਕੀਤੇ ਹੋਏ ਪ੍ਰੋਡਕਟ ਤਿਆਰ ਜਿਹੜੇ ਅਥਰੂ ਗੈਸ ਦੇ ਜਿਵੇਂ ਸਭ ਤੋਂ ਭਿਆਨਕ ਜਿਹੜੇ ਆ ਉਹ ਡੇਟ ਵੀ ਜਨਾ ਦੀ ਲੰਗੀ ਹੋਈ ਹੈ ਅਜਿਹੇ ਗੋਲੇ ਕਿਸਾਨਾਂ ਦੇ ਉੱਪਰ ਛੁੱਟੇ ਜਾ ਰਹੇ ਨੇ ਕਿਸੇ ਨਜ਼ਰੀਆ ਨੂੰ ਦੇਖ ਲਿਓ ਸਾਰੀ ਕਹਾਣੀ ਨੂੰ ਕੋਈ ਇਹ ਇੱਕ ਸਾਨੂੰ ਅਹਿਸਾਸ ਕਰਾਉਣ ਦੀ ਕੋਸ਼ਿਸ਼ ਹੈ ਕਿ ਅਸੀਂ ਇਸ ਮੁਲਕ ਦੇ ਕੁਝ ਨਹੀਂ ਲੱਗਦੇ ਤੇ ਇਹ ਮੁਲਕ ਸਾਡਾ ਕੁਝ ਨਹੀਂ ਲੱਗਦਾ ਸਾਨੂੰ ਅਹਿਸਾਸ ਕਰਾਉਣ ਦੀ ਕੋਸ਼ਿਸ਼ ਹੈ ਬੇਸ਼ੱਕ ਅਸੀਂ ਇਸ ਦੇਸ਼ ਦੇ ਅਨਾਜ ਦੇ ਵਿੱਚ ਅਸੀਂ 70% ਤੋਂ ਵੱਧ ਹਿੱਸਾ ਪਾ ਕੇ ਹਰ ਬੰਦੇ ਦੇ ਢਿੱਡ ਦੇ ਵਿੱਚ ਰੋਟੀ ਪੈ ਜਾਵੇ ਇਹ ਨਿਸ਼ਚਿਤ ਕਰਨ ਲਈ ਅਸੀਂ ਆਪ ਸੂਲੀ ਤੇ ਚੜ ਗਏ ਜੀ ਅਸੀਂ ਨਹਿਰਾਂ ਛਾਲਾਂ ਮਾਰੀਆਂ ਸਪਰਿਆਂ ਪੀਤੀਆਂ ਫਾਂਸੀਆਂ ਤੇ ਚੜੇ ਇਹ ਸੂਲੀ ਚੜਨ ਨਾਲੋਂ ਘੱਟ ਨਹੀਂਗਾ ਇਸ ਕਰਕੇ ਕਿ ਸਾਡੇ ਦੇਸ਼ ਦਾ ਹਰ ਢਿੱਡੇ ਜਿਹੜਾ ਉਹਦੇ ਚ ਨਾਜ ਪੈ ਸਕੇ ਬਿਆਹ ਫਿਰ ਵੀ ਨਹੀਂ ਨਲਕੀ ਸਰਕਾਰਾਂ ਦੀ ਪਰ ਸਾਡੇ ਵੱਲੋਂ ਕੋਈ ਕਰ ਸਕਦਾ ਇਸ ਦੇਸ਼ ਦੀ ਰਾਖੀ ਬਾਹਰੀਆਂ ਤਾਕਤਾਂ ਤੋਂ ਕਰਨੀਆਂ ਹੋਵੇ ਤੇ ਬਾਰਡਰਾਂ ਤੇ ਖੜੇ ਹੋਏ 40% ਤੋਂ ਵੱਧ ਕੱਲੇ ਇਸ ਸੂਬੇ ਦੇ ਨੌਜਵਾਨ ਜਿੱਦਣ ਵੀ ਕਿਤੇ ਕਿਸੇ ਬਾਰਡਰ ਤੇ ਗੋਲੀ ਚੱਲੀ ਤੇ ਲਾਸ਼ਾਂ ਤੁਰਦੀਆਂ ਨੇ ਤਾਂ ਨਿਸ਼ਚਿਤ ਤੌਰ ਤੇ ਉਹਨਾਂ 'ਚ ਪੰਜਾਬ ਦੀਆਂ ਕੋਈ ਦੋ ਲਾਸ਼ਾਂ ਜ਼ਰੂਰ ਹੁੰਦੀਆਂ ਨੇ ਤੁਸੀਂ ਅੰਡੇਮਾਨ ਚਲੇ ਜਾਓ ਉੱਥੇ ਲਿਖੇ ਹੋਏ ਨਾਵਾਂ ਦੇ ਵਿੱਚੋਂ ਤਕਰੀਬਨ 80% ਤੋਂ ਜ਼ਿਆਦਾ ਨਾਂ ਤੁਹਾਨੂੰ ਪੰਜਾਬ ਦੇ ਦੇ ਦੇਣਗੇ ਸਾਡੇ ਲੋਕਾਂ ਦੇ ਦੱਸਣਗੇ ਕੁਰਬਾਨੀਆਂ ਜਿਹੜੀਆਂ ਅਸੀਂ ਅੰਗਰੇਜ਼ਾਂ ਤੋਂ ਚਲੋ ਹਰ ਜਗ੍ਹਾ ਤੇ ਕੁਰਬਾਨੀਆਂ ਕਰਕੇ ਇੰਨਾ ਯੋਗਦਾਨ ਇਸ ਦੇਸ਼ ਦੀ ਜੀਡੀਪੀ ਦੇ ਵਿੱਚ ਪਾ ਕੇ ਇਸ ਦੇਸ਼ ਦੀ ਆਰਥਿਕਤਾ ਦੇ ਵਿੱਚ ਪਾ ਕੇ ਸੁਰੱਖਿਆ ਦੇ ਵਿੱਚ ਹਰ ਜਗ੍ਹਾ ਤੇ ਪਾ ਕੇ ਫਿਰ ਵੀ ਸਾਨੂੰ ਇਹ ਅਹਿਸਾਸ ਕਰਾਉਣਾ ਕਿ ਅਸੀਂ ਇਸ ਮੁਲਕ ਦੇ ਕੁਝ ਨਹੀਂ ਲੱਗਦੇ ਤੇ ਇਹ ਮੁਲਕ ਸਾਡਾ ਕੁਝ ਨਹੀਂ ਲੱਗਦਾ ਤਾਂ ਇਹ ਦੁੱਖ ਵਾਲੀ ਗੱਲ ਏ ਪੱਕੀ ਗੱਲ ਏ ਪਹਿਲੀ ਗੱਲ ਤਾਂ ਗਲਤੀਆਂ ਸਾਡੇ ਤੋਂ ਵੀ ਹੋਈਆਂ ਅਸੀਂ ਅਧੂਰੀ ਤਿਆਰੀ ਦੇ ਨਾਲ ਜੰਗ ਦੇ ਮੈਦਾਨ ਚ ਗਏ ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ ਤੇ ਮੈਂ ਇੱਕ ਇਸ ਗੱਲ ਦਾ ਕਾਇਲ ਹਾਂ ਕਿ ਅਧੂਰੀ ਤਿਆਰੀ ਦੇ ਨਾਲ ਜੰਗ ਦੇ ਮੈਦਾਨ 'ਚ ਜਾਣਾ ਯਾਨੀ ਕੀ ਆ ਤਮ ਜੱਲਾ ਹਣਾ ਬਿਲਕੁਲ ਤਾਂ ਉਹਨਾਂ ਨੇ ਜਥੇਬੰਦੀਆਂ ਨੇ 2 ਮਹੀਨੇ ਪਹਿਲਾਂ ਤਿਆਰੀ ਕੀਤੀ ਤੇ ਵੀ ਐਲਾਨ ਕੀਤਾ ਸੀ ਵੀ ਸਾਰੀਆਂ ਜਥੇਬੰਦੀਆਂ ਨੂੰ ਅਸੀਂ ਹੁਣ ਸੱਦਾ ਦਿੰਦੇ ਹਾਂ ਮੀਟਿੰਗਾਂ ਸਾਡੀਆਂ ਹੋ ਰਹੀਆਂ ਬਕਾਇਦਾ ਸੀ ਫੌਜ ਸਾਹਿਬ ਨਾਲ ਵੀ ਗੱਲਬਾਤ ਸਾਰਿਆਂ ਨਾਲ ਹੋਈ ਸੀ ਕਹਿੰਦੇ ਵੀ ਸਾਡੀ ਤਿਆਰੀ ਪ੍ਰੋਪਰ ਚੱਲ ਰਹੀ ਹੈ 2 ਮਹੀਨੇ ਪਹਿਲਾਂ ਉਸ ਤੋਂ ਗੱਲਬਾਤ ਚੱਲੀ ਕਿ ਤੁਹਾਡੇ ਨਾਲ ਅਜੇ ਹਾਂ ਕੋਈ ਦਾਅਵਾ ਪਹਿਲਾਂ ਹੋਇਆ ਨਹੀਂ ਇਸ ਸਮੇਂ ਤੇ ਮੈਨੂੰ ਲੱਗਦਾ ਇਹ ਤੋਂ ਵੱਧ ਗੱਲ ਕਰਨੀ ਠੀਕ ਨਹੀਂ ਹੋਵੇਗੀ ਕਿਉਂਕਿ ਅਸੀਂ ਬੜੇ ਨਾ ਔਖੇ ਸਮੇਂ ਨਾਜ਼ੁਕ ਸਮੇਂ ਦੇ ਵਿੱਚ ਆ ਬਿਲਕੁਲ ਪਰ ਐਸਾ ਕੁਝ ਏਕਤਾ ਦੀ ਲਈ ਅਸੀਂ ਆਪਦੇ ਤੌਰ ਤੇ ਪੂਰਾ ਚਾਰਾ ਮਾਰਿਆ ਜੀ ਉਗਰਾਹਾ ਇਹਨਾਂ ਨਾਲ ਰਾਜੇਵਾਲ ਸਾਹਿਬ ਨਾਲ ਗੱਲ ਕਰਨ ਦੀ ਸਾਡੀ ਡਿਊਟੀ ਲੱਗੀ ਸੀ ਸਾਡੇ ਅੱਗੇ ਮਨਜੀਤ ਸਿੰਘ ਤਰੇਰ ਲਗਾਤਾਰ ਉਹਨਾਂ ਨਾਲ ਗੱਲਬਾਤ ਦੇ ਵਿੱਚ ਸਨ ਇਧਰ ਡੱਲੇਵਾਲ ਸਾਹਿਬ ਨਾਲ ਗੱਲ ਕਰਨ ਦੀ ਵੀ ਸਾਡੀ ਡਿਊਟੀ ਲੱਗੀ ਸੀ ਗੱਲ ਕਰਨ ਦੀ ਕੋਸ਼ਿਸ਼ ਵੀ ਕੀਤੀ ਪਰ ਗੱਲ ਸਿਰੇ ਨਹੀਂ ਚੜੀ ਤਾਂ ਅਸਲ ਦੇ ਵਿੱਚ ਇਹ ਕਿ ਸਮਾਂ ਨਹੀਂ ਹੈਗਾ ਨਾਜ਼ੁਕ ਸਮਾਂ ਹੈ ਇਸ ਸਮੇਂ ਤੇ ਕੋਈ ਵੀ ਕੀਤੀ ਗੱਲ ਜਿਹੜੀ ਸਾਨੂੰ ਮਤਲਬ ਨੁਕਸਾਨ ਕਰ ਸਕਦੀ ਏ ਤਾਂ ਉਸ ਨੁਕਸਾਨ ਤੋਂ ਬਚਣ ਤੋਂ ਮੈਂ ਇਹ ਦੋ ਵਾਦ ਸ਼ਾਇਦ ਨਾ ਕਰ ਸਕਾਂ ਪਰ ਗਲਤੀਆਂ ਹੋਈਆਂ ਇਸ ਗੱਲ 'ਚ ਕੋਈ ਸ਼ੱਕ ਨਹੀਂ ਗਲਤੀਆਂ ਹੋਈਆਂ ਨੇ 2 ਮਹੀਨੇ ਦੀ ਤਿਆਰੀ ਦਾ ਸਵਾਲ ਨਹੀਂ ਤਿਆਰੀ ਪੇਸ਼ਕ ਤੁਸੀਂ 10 ਮਹੀਨੇ ਵੀ ਕਰੋ ਸਵਾਲ ਇਹ ਆ ਕਿ ਜਿਹੜੀ ਤਾਕਤ ਦੇ ਨਾਲ ਤੁਸੀਂ ਟੱਕਰ ਲੈਣੀ ਹੈ ਉਹਦੇ ਨਾਲੋਂ ਵੱਧ ਤਾਕਤ ਕੀ ਬਣਾਈ ਤੁਸੀਂ ਤੇ ਵੱਧ ਤਾਕਤ ਬਣਾ ਕੇ ਤੁਰੇ ਇਹ ਸਵਾਲ ਹੈ ਸਵਾਲ ਤੁਸੀਂ ਤਿਆਰੀ 6 ਮਹੀਨੇ ਵੀ ਕਰੋ ਜਾਂ ਤੁਸੀਂ ਤਿਆਰੀ 15 ਦਿਨ ਵੀ ਕਰੋ ਸਵਾਲ ਇਹ ਹੁੰਦਾ ਕਿ ਜਿਹੜੀ ਉਹ ਤਾਕਤ ਨਾਲੋਂ ਵੱਧ ਤਾਕਤ ਲੈ ਕੇ ਜਾਵਾਂਗੇ ਤਦ ਹੀ ਅਸੀਂ ਜਿੱਤਣ ਦੀ ਆਸ ਕਰਕੇ ਜਾਵਾਂਗੇ ਤਾਂ ਇੱਥੇ ਗਲਤੀਆਂ ਹੋਈਆਂ ਨੇ ਜਿੰਨੀ ਵੱਡੀ ਤਾਕਤ ਦੇ ਨਾਲ ਸਾਡੀ ਟੱਕਰ ਸੀ ਸਾਡੀ ਤਾਕਤੋਂ ਦੇ ਬਰਾਬਰ ਵੀ ਨਹੀਂ ਸੀ ਹੈਗੀ ਉਹ ਦਿਨੋਂ ਬਾਅਦ ਤੱਕ ਕੀ ਹੋਣੀ ਹੈ ਤਾਂ ਜਿਹਦਾ ਖਮਿਆਜਾ ਸਾਨੂੰ ਖਨੌਰੀ ਤੇ ਹੋਰ ਬਾਰਡਰਾਂ ਤੇ ਪਹੁੰਚਣਾ ਪਿਆ ਜਿਹੜੀ ਐਮਐਸਪੀ ਵਾਲੀ ਗੱਲ ਹੈ ਮੈਨੂੰ ਲੱਗਦਾ ਇਹ ਅਜੇ ਤੱਕ ਅਸੀਂ ਇਹ ਤੈ ਹੀ ਨਹੀਂ ਕਰ ਸਕੇ ਕਿ ਐਮਐਸਪੀ ਵਾਲੀ ਲੜਾਈ ਹੈ ਕਿ ਦੇ ਨਾਲ ਇਹ ਮੂੜ ਰੂਪ ਜੋ ਕੇਂਦਰ ਸਰਕਾਰ ਨਾਲ ਦੇਖਣ ਨੂੰ ਬਾਹਰੀ ਤੌਰ ਤੇ ਬਾਹਰੀ ਤੌਰ ਤੇ ਇਹ ਲੜਾਈ ਕੇਂਦਰ ਨਾਲ ਹੀ ਲੱਗਦੀ ਹੈ ਜਾਂ ਕਿਸੇ ਰਾਜ ਸਰਕਾਰ ਨਾਲ ਲੱਗਦੀ ਹੈ ਜਾਂ ਬੀਜੇਪੀ ਦੀ ਧਿਰ ਨਾਲ ਲੱਗਦੀ ਹੈ ਪਰ ਅਸਲ ਦੇ ਵਿੱਚ ਕੀ ਹੈ ਅਸਲ ਦੇ ਵਿੱਚ ਇਹਦੀਆਂ ਜੜ੍ਹਾਂ 1992 ਦੇ ਵਿੱਚ ਆਰਥਰ ਡੰਕਲ ਦੁਆਰਾ WTO ਰਾਹੀਂ ਲਿਆਂਦੇ ਹੋਏ ਸਮਝੌਤਿਆਂ ਦੇ ਵਿੱਚ ਪਈਆਂ ਨੇ ਜੀ ਤਾਂ 1992 ਚ WTO ਰਾਹੀਂ ਆਏ ਜਿਹੜੇ ਸਮਝੌਤੇ ਨੇ ਉਹਨਾਂ ਦੇ ਵਿੱਚ ਇਹ ਗੱਲ ਤੇ ਭਾਰਤੀ ਸਰਕਾਰ ਸਹਿਮਤ ਕਰ ਚੁੱਕੀ ਹੋਈ ਹੈ ਮੰਨ ਚੁੱਕੀ ਹੋਈ ਹੈ ਕਿ ਅਸੀਂ 2020 ਤੋਂ ਪਹਿਲਾਂ ਪਹਿਲਾਂ ਕਿਸਾਨਾਂ ਨੂੰ ਦੇਣ ਵਾਲੀਆਂ ਸਾਰੀਆਂ ਸਬਸਿਟੀਆਂ ਵਾਪਸ ਲਵਾਂਗੇ ਤੇ ਜਿਹੜਾ ਅਨਾਈ ਖਰੀਦਾਂ ਦੀ ਜ਼ਿੰਮੇਵਾਰੀ ਸਰਕਾਰ ਨੇ ਚੱਕੀ ਹੋਏ ਇਸ ਜ਼ਿੰਮੇਵਾਰੀ ਤੋਂ ਬਿਲਕੁਲ ਕਿਨਾਰਾ ਕਰਾਂਗੇ ਇਹ ਉਹਦੇ ਵਿੱਚ ਲਿਖਿਆ ਆ ਅੱਜ ਉਹਨੂੰ ਮੁਕਰ ਸਕਦੇ ਨੇ ਕਿਉਂਕਿ ਜੇ ਮੁਕਰਨਾ ਮਤਲਬ ਹੈ ਸਿੱਧਾ ਅਮਰੀਕੀ ਸਾਮਰਾਜ ਨਾਲ ਕਰਕੇ ਸਮਝੌਤਾ ਮੁਕਰ ਜਾਣਾ ਤਾਂ ਉਹ ਮੁਕਰ ਨਾਲ ਜਿਹੜਾ ਖਮਿਆਜਾ ਹੈ ਉਹ ਇਰਾਨ ਹੋਵੇ ਇਰਾਕ ਹੋਵੇ ਉਹ ਸੀਰੀਆ ਹੋਵੇ ਲਿਬਨਾਨ ਹੋਵੇ ਗੰਦਸਤਾਨ ਹੋਵੇ ਫਿਲਸਤੀਨ ਹੋਵੇ ਹਰ ਜਗ੍ਹਾ ਤੇ ਵੇਖਿਆ ਕਿ ਉਹਦੀ ਦਾਦਾਗਰੀ ਨਾਲ ਜਿਹੜਾ ਵੀ ਉਹਦਾ ਹੁਕਮ ਨਹੀਂ ਮੰਨਦਾ ਉਹਨੂੰ ਤੈਸ ਨੈਸ ਕਰ ਦਿੰਦਾ ਤਾਂ ਇਸ ਦੇਸ਼ ਦੇ ਰਾਜਨੇਤਾਵਾਂ ਕੋਲ ਇੰਨੀ ਹਿੰਮਤ ਨਹੀਂ ਹੈ ਇੰਨੀ ਇੱਛਾ ਸ਼ਕਤੀ ਨਹੀਂ ਹੈ ਕਿ ਉਸ ਡਬਲਯੂਟੀ ਨਾਲ ਕੀਤੇ ਸਮਝੌਤਿਆਂ ਨੂੰ ਰੱਦ ਕਰਕੇ ਤੇ ਇਹ ਜਿਹੜਾ ਐਮਐਸਪੀ ਵਾਲਾ ਕਾਨੂੰਨ ਬਣਾ ਦੇਵੇ ਦੋ ਗੱਲਾਂ ਹੋਣਗੀਆਂ ਜਾਂ ਤਾਂ ਡਬਲਯੂਟੀ ਵਾਲੇ ਸਮਝੌਤੇਾਂ ਤੇ ਰਿਹਾ ਜਾਵੇਗਾ ਤੇ ਜਾਂ ਫਿਰ ਐਮਐਸਪੀ ਵਾਲਾ ਕਾਨੂੰਨ ਬਣੇਗਾ ਐਮਐਸਪੀ ਵਾਲਾ ਕਾਨੂੰਨ ਵੀ ਬਣ ਜੇ ਤੇ ਉਹ ਸਮਝੌਤੇ ਵੀ ਰਹਿਣ ਇਹ ਦੋਵੇਂ ਗੱਲਾਂ ਬਰਾਬਰ ਨਹੀਂ ਹੋਣਗੀਆਂ ਇੱਕ ਹੋਵੇਗੀ ਮਤਲਬ ਕਿ ਜਿਹੜੀ ਹੋਵੇਗੀ ਉਹ ਧਿਰ ਦੀ ਜਿੱਤ ਹੋਵੇਗੀ ਤਾਂ ਸਾਡੀ ਲੜਾਈ ਅਮਰੀਕਨ સામਰਾਜਵਾਦ ਨਾਲੇ ਜੇ ਅਸੀਂ ਐਮਐਸਪੀ ਦੇ ਕਾਨੂੰਨ ਬਣਾਉਣੇ ਆ ਤਾਂ ਅਸੀਂ ਉਹਦੇ ਤੋਂ ਜਿੱਤਨੇ ਆ ਜਿਹਦੇ ਤੋਂ ਇਹਨੇ ਵੱਡੇ ਦੇਸ਼ ਨਹੀਂ ਜਿੱਤ ਸਕੇ ਪੰਜਾਬ ਉਹ ਤੋਂ ਜਿੱਤ ਤਾਂ ਜਿੱਤ ਸਕਦੇ ਆ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਜਿੱਤਾਗੇ ਵੀ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਪਰ ਉਹਦੇ ਲੈਵਲ ਦੀ ਤਾਕਤ ਲੈ ਕੇ ਲੜਾਂਗੇ ਫਿਰ ਉਹਨੂੰ ਜਿੱਤਾਂਗੇ ਤਾਂ ਪਹਿਲੀ ਗੱਲ ਐਮਐਸਪੀ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਕੱਲੀ ਭਾਰਤ ਨਾਲ ਭਾਰਤ ਸਰਕਾਰ ਨਾਲ ਬੀਜੇਪੀ ਨਾਲ ਲੜਾਈ ਨਹੀਂ ਇਹ ਇੰਨੀ ਵੱਡੀ ਤਾਕਤ ਵਾਲੇ ਸਾਡੀ ਲੜਾਈ ਹਮਮ ਕਿਸਾਨ ਜਥੇਬੰਦੀਆਂ ਦੇ ਬਾਰੇ ਇਹ ਜਾਣਿਆ ਜਾਂਦਾ ਕਿਹਾ ਜਾਂਦਾ ਜੇ ਜਦੋਂ ਵੀ ਕਿਸੇ ਦੇ ਨਾਲ ਧੱਕਾ ਹੁੰਦਾ ਜਦੋਂ ਵੀ ਕਿਤੇ ਵੀ ਅਤਿਆਚਾਰ ਹੁੰਦਾ ਤਾਂ ਇਹ ਪਹੁੰਚ ਜਾਂਦੇ ਨੇ ਤੇ ਤੀਜਾ ਦਿਨ ਚੌਥਾ ਦਿਨ ਹੋ ਗਿਆ ਹਤਿਆਚਾਰ ਲਗਾਤਾਰ ਜਾਰੀ ਹੈ ਹਜੇ ਤੱਕ ਨਾ ਪਹੁੰਚਣਾ ਇੱਕ ਵਾਰ ਉਹਨਾਂ ਚੀਜ਼ਾਂ ਨੂੰ ਸਾਈਡ ਤੇ ਰੱਖ ਕੇ ਲੱਗਦਾ ਨਹੀਂ ਕਿ ਜੀ ਪਹੁੰਚ ਜਾਣਾ ਚਾਹੀਦਾ ਸੀਗਾ ਜਿਹੜੇ ਮਨਮਟਾਵ ਆ ਉਹ ਸਦਾ ਹੀ ਰਹਿਣਗੇ ਕਿਉਂਕਿ ਜਾਗਦਿਆਂ ਕੋਮਾਂ ਦੇ ਵਿੱਚ ਮਨਮਟਾਵ ਹੁੰਦੇ ਆ ਇਹ ਸਦਾ ਹੀ ਰਹਿਣਗੇ ਫਿਰ ਲੱਗਦਾ ਨਹੀਂ ਕਿ ਵੱਡੀ ਗਿਣਤੀ ਦੇ ਵਿੱਚ ਵੱਡਾ ਕਿਡਰ ਹੈਗਾ ਜਿਹੜੀਆਂ ਜੱਫੇਬੰਦੀਆਂ ਇੱਥੇ ਨੇ ਹਜੇ ਨਹੀਂ ਗਈਆਂ ਵੱਡੀ ਗਿਣਤੀ ਦੇ ਵਿੱਚ ਫਿਰ ਪਹੁੰਚ ਜਾਣਾ ਚਾਹੀਦਾ ਸੀ ਭਰਾਵਾਂ ਦੇ ਮਗਰ ਵੇਖੋ ਜੀ ਗੱਲ ਇਹ ਹੈ ਨਾ ਮੈਂ ਫਿਰ ਉਹ ਗੱਲ ਜਦੋਂ ਅਸੀਂ ਜੰਗ ਦੇ ਮੈਦਾਨ 'ਚ ਹੁੰਦੇ ਹਾਂ ਨਾ ਤਾਂ ਜਜ਼ਬਾਤਾਂ ਨਾਲ ਜੰਗ ਨਹੀਂ ਲੜੀ ਜਾਂਦੀ ਜੰਗ ਜਰੀ ਕਾਇਦੇ ਕਾਨੂੰਨ ਨਾਲ ਲੜੀ ਜਾਂਦੀ ਜਿਹੜੇ ਉਹ ਜੰਗ ਦੇ ਊਸੂਲ ਨੇ ਉਹਨਾਂ ਦੇ ਤਹਿਤ ਲੜੀ ਜਾਂਦੀ ਪਹਿਲੀ ਗੱਲ ਸ਼ਹੀਦ 박ਸ਼ੰਗਰਾਂ ਨੂੰ ਫਾਂਸੀ ਲਾਹੌਰ 'ਚ ਕਰ ਦਿੱਤੀ ਗਈ ਕਿ ਸਾਰਾ ਦੇਸ਼ ਲਾਹੌਰ ਆ ਨਹੀ ਪਰ ਸਾਰੇ ਦੇਸ਼ ਨੇ ਛੱਡ ਕੇ ਪੂਰੀ ਦੁਨੀਆ ਦੇ ਵਿੱਚ ਕਿਰਤੀ ਲੋਕਾਂ ਨੇ ਹਾ ਦਾ ਨਾਰਾ ਮਾਰਿਆ ਤਰਨੇ ਰੈਲੀਆਂ ਮਜਾਰੇ ਰੋਜ਼ ਕੀਤਾ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੱਦ ਦੇ ਵਿੱਚ ਨਹੀਂ ਆ ਚੰਦ ਕੀ ਸਾਰਾ ਸੰਸਾਰ ਸਰਾਹਤ ਪਹੁੰਚ ਗਿਆ ਨਹੀਂ ਹਾਦਨਾ ਨਾ ਮਾਰਿਆ ਹਰ ਇੱਕ ਨੇ ਮਾਰਿਆ ਜਿੱਥੋਂ ਜਿਵੇਂ ਜਿਨੇ ਜੋਗਾ ਸੀ ਕੋਈ ਹਾਦਨਾ ਨਾ ਮਾਰਿਆ ਤਾਂ ਜਦੋਂ ਇੱਕ ਦਿਨ ਜਬਰ ਹੁੰਦਾ ਫੌਰਨ ਅਗਲੇ ਦਿਨ ਅਸੀਂ ਮੀਟਿੰਗ ਸੱਦਦੇ ਆ ਆਪਦੀ ਜਥੇਬੰਦੀ ਦੀ ਵੀ ਭਾਰਤੀ ਕਿਸਾਨ ਨਿਯੁਕਤਾ ਡਕੌਂਧਾ ਦੀ ਮਨਜੀਤ ਨੇਦੀ ਗਵਾਈ ਵਾਲੀ ਜਿਹੜੀ ਉਹਦੀ ਵੀ ਤੇ ਸੰਯੁਕਤ ਮੋਰਚੇ ਦੀ ਵੀ ਸੰਯੁਕਤ ਮੋਰਚੇ 'ਚ ਅਸੀਂ ਪਾਸ ਕਰਾਉਣ ਦੀ ਕੋਸ਼ਿਸ਼ ਕਰਨੇ ਆ ਕਿ ਟ੍ਰੇਨਾਂ ਰੋਕਣ ਦਾ ਸੱਦਾ ਦਿੱਤਾ ਜਾਵੇ ਨਹੀਂ ਹੁੰਦਾ ਬਹੁ ਗਿਣਤੀ ਨਾਲ ਇਹ ਪਾਸ ਹੋ ਗਿਆ ਕਿ ਟੋਲ ਪਲਾਜੇ ਫ੍ਰੀ ਕੀਤੇ ਜਾਣ ਅਸੀਂ ਟੋਲ ਫਲਾਜੇ ਵਾਲਾ ਵੀ ਕਰ ਰਹੇ ਆ ਦੇ ਨਾਲ ਦੀ ਨਾਲ ਸੀ ਆਵਦੀ ਜਥੇਬੰਦੀ ਕੱਲੀ ਵੱਲੋਂ ਸੱਦਾ ਦੇ ਕੇ ਅਸੀਂ ਪੰਜਾਬ ਚ 34 ਜਗ੍ਹਾਾਂ ਤੇ ਟ੍ਰੇਨ ਵੀ ਰੋਕੀ ਹਾਲਾਂਕਿ ਅਸੀਂ 12 ਨੂੰ ਪ੍ਰੋਗਰਾਮ ਕਰਕੇ ਆਠੇ ਸਾਂ 13 ਵਿੱਚ 50 14 ਨੂੰ ਸਾਡਾ ਫਿਰ ਪ੍ਰੋਗਰਾਮ ਸੀ 15 ਨੂੰ ਸੀ ਰੱਖ ਲਿਆ 16 ਨੂੰ ਅੱਜ ਫਿਰ ਸੀ ਬੇਸ਼ੱਕ ਸ਼ਡਿਊਲ ਇੰਨਾ ਟਾਈਟ ਕਰਨ ਨੂੰ ਕਰਨਾ ਪਿਆ ਪਰ ਅਸੀਂ ਪਿੱਛੇ ਨਹੀਂ ਹਟੇ ਦੋਵੇਂ ਸੱਦੇ ਸੰਯੁਕਤ ਕਿਸਾਨ ਮੋਰਚੇ ਦਾ ਵੀ ਲਾਗੂ ਕੀਤਾ ਤੇ ਆਵਦੀ ਜਥੇਬੰਦੀ ਦਾ ਅਲੱਗ ਤੋਂ ਵੀ ਕੀਤਾ ਤਾਂ ਹਾ ਦਾ ਨਾਰਾ ਉੱਥੇ ਜਾ ਕੇ ਮਾਰਨਾ ਜਾਂ ਇੱਥੇ ਮਾਰਨਾ ਇਹਦੇ ਚ ਕੋਈ ਵੱਡੀ ਗੱਲ ਨਹੀਂ ਕੋਈ ਫਰਕ ਨਹੀਂ ਹੈਗਾ ਜਿੰਨੀ ਲੋਰ ਸੀ ਉਦੋਂ ਵੱਧ ਹਾਂ ਦਾ ਨਾਰਾ ਮਾਰਿਆ ਤੇ ਮਾਰਾਂ ਜਿਹੜਾ ਜਾਣ ਵਾਲਾ ਸਵਾਲ ਨਾ ਅਸਲ ਚ ਫਿਰ ਉਹੀ ਗੱਲ ਹੈ ਕਿ ਜਾ ਕੇ ਵੀ ਉੱਥੇ ਮੈਨੂੰ ਲੱਗਦਾ ਹੈ ਕਿ ਅਜੇ ਉਹਨੀ ਤਿਆਰੀ ਨਹੀਂ ਹੈਗੀ ਸਾਡੀ ਉਸ ਲੈਵਲ ਦੀ ਤਿਆਰੀ ਨਹੀਂ ਹੈਗੀ ਸਾਡੀ ਉਸ ਲੈਵਲ ਦੀ ਸਮਝ ਨਹੀਂ ਬਣੀ ਜੇ ਆਪਾਂ ਪਿਛਲੀ ਲੜਾਈ ਦੀ ਗੱਲ ਕਰੀਏ ਤਾਂ ਪਿਛਲੀ ਲੜਾਈ ਸ਼ੁਰੂ ਕਿੱਥੇ ਕੀਤੀ ਸੀ ਜਦੋਂ ਅਸੀਂ ਦਿੱਲੀ ਗਏ ਉਦੋਂ 7 ਮਹੀਨੇ ਪਹਿਲਾਂ ਅਸੀਂ ਪਿੰਡ ਦੀ ਗਲੀ ਤੋਂ ਸਟਾਰਟ ਕੀਤਾ ਪਹਿਲਾਂ ਅਸੀਂ ਪਿੰਡਾਂ ਦੀਆਂ ਗਲੀਆਂ ਚ ਪੁਤਲੇ ਸਾੜੇ ਮੋਦੀ ਸਰਕਾਰ ਦੇ ਉਹ ਪੁੱਤਰੇ ਸਾੜਨ ਤੋਂ ਬਾਅਦ ਕਰਦਿਆਂ ਕਰਦਿਆਂ ਬਲਾਕਾਂ 'ਚ ਹੁੰਦੇ ਸੀ ਜ਼ਿਲ੍ਹੇ ਤੇ ਆ ਗਏ ਡੀਸੀਆਂ ਦੇ ਪ੍ਰੋਗਰਾਮ ਕਰਦਿਆਂ ਕਰਦਿਆਂ ਸਟੇਸ਼ਨਾਂ ਤੇ ਆ ਗਏ ਸਟੇਸ਼ਨਾਂ ਤੇ ਸਾਢੇ 3 ਮਹੀਨੇ ਕੱਟ ਕੇ ਹੋਲੀ ਹੋਲੀ ਕਰਦੇ ਕਰਦੇ ਸੀ ਦਿੱਲੀ ਦਾ ਰੋਕ ਕੀਤਾ ਤਾਂ ਹੁਣ ਵੀ ਉਸ ਓਡੀ ਚਾਰੀ ਦੀ ਲੋੜ ਹੈ ਪਰ ਸੰਯੁਕਤ ਕਿਸਾਨ ਮੋਰਚੇ ਦੀ 18 ਤਰੀਕ ਨੂੰ ਫਿਰ ਮੀਟਿੰਗ ਹੈ ਤਾਂ ਸੰਯੁਕਤ ਕਿਸਾਨ ਮੋਰਚਾ 18 ਤਰੀਕ ਨੂੰ ਫੈਸਲਾ ਕਰੇਗਾ ਕਿ ਕੀ ਕਰਨਾ ਤਾਂ ਅਸੀਂ ਜੋ ਵੀ ਫੈਸਲਾ ਕਰੇਗਾ ਮੰਨਾਂਗੇ ਜੀ ਚੋਣਾਂ ਜਬ ਤਾਂ ਬਹੁਤ ਨੇੜੇ ਆ ਇਲੈਕਸ਼ਨ ਬਹੁਤ ਨੇੜੇ ਆ ਇਹ ਸਾਡੀ ਗੱਲ ਬਲਦੇਵ ਸਿੰਘ ਜੀਰਾਹਣਾ ਦੇ ਨਾਲ ਹੋਈ ਤੇ ਉਹਨਾਂ ਨੇ ਕਿਹਾ ਸੀ ਇਸੇ ਕਰਕੇ ਜਾ ਰਹੇ ਆ ਕਿ ਹੁਣ ਵਕਤ ਹੈਗੀ ਆ ਹੁਣ ਲੋੜ ਹੈਗੀ ਆ ਕਿ ਲੜਾਈ ਲੜੀ ਜਾਵੇ ਕਿਉਂਕਿ ਸਰਕਾਰ ਦੇ ਉੱਤੇ ਉਦੋਂ ਪ੍ਰੈਸ਼ਰ ਜ਼ਿਆਦਾ ਬਣ ਸਕਦਾ ਜਦੋਂ ਵੋਟਾਂ ਨੇੜੇ ਹੁੰਦੀਆਂ ਕਿਤੇ ਜਿਹੜੇ ਇਲੈਕਸ਼ਨ ਲੜਨ ਵਾਲੀਆਂ ਧਿਰਾਂ ਨੇ ਉਹ ਸਾਨੂੰ ਕਹਿ ਰਹੀਆਂ ਕਿ ਨਾ ਜਾਓ ਹੁਣ ਤਾਂ ਇਲੈਕਸ਼ਨ ਲੜਨ ਦਾ ਟਾਈਮ ਆ ਵੀ ਅਸੀਂ ਤਾਂ ਇਲੈਕਸ਼ਨ ਲੜਨੇ ਆ ਕੋਈ ਏਦਾਂ ਦੀ ਗੱਲਾਂ ਬਾਤਾਂ ਉਹਨਾਂ ਨੇ ਇਹ ਵੀ ਕੀਤੀਆਂ ਕਿ ਲੱਗਦਾ ਨਹੀਂ ਕਿ ਹੁਣ ਹੀ ਮੌਕਾ ਸੀਗਾ ਸਗੋਂ ਜਿਵੇਂ ਤੁਸੀਂ ਗੱਲ ਕਰ ਰਹੇ ਹੋ 7 ਮਹੀਨੇ ਦੀ ਤਿਆਰੀ ਕਿਉਂਕਿ ਚੋਣ ਜਾਬਤੇ ਦਾ ਜਿਹੜਾ ਟਾਈਮ ਨੇ ਉਹ ਬਿਲਕੁਲ ਨੇੜ देखो जी चुनाव जावते दा टाइम ਨੇੜੇ ਤੇ ਕੋਈ ਸ਼ੱਕ ਨਹੀਂ ਹੈਗੀ ਪਰ ਤੁਹਾਨੂੰ ਕੀ ਲੱਗਦਾ ਹੈ ਕਿ बीजेपी जिस पोजीशन 'ਚ ਇਸ ਵੇਲੇ ਹੈ ਆ ਜੀ ਕਿ ਉਹ ਪੰਜਾਬ ਦੇ 13 MP ਦੀ ਕਿੰਨੀ ਕੋ ਪਰਵਾ ਕਰੇਗਾ ਆ ਰਾਜ ਮੰਤਰੀ ਦਾ ਬਣ ਜਾਣਾ Hindu ਕਬ ਦਾ ਪਤਾ ਜਿਹੜਾ ਖੇਡਿਆ ਜਾਣਾ ਇਹ ਸਾਰਾ ਕੁਝ ਇੱਕ ਸਾਜ਼ਿਸ਼ ਦਾ ਹਿੱਸਾ ਹੈ ਉਸੇ ਸਾਜ਼ਿਸ਼ ਦਾ ਹਿੱਸਾ ਕਿ ਜਿਹੜਾ ਪੰਜਾਬ ਨੂੰ ਦਰਕਨਾਰ ਕੀਤਾ ਜਾ ਸਕੇ ਪੰਜਾਬ ਨੂੰ ਦਰਕਨਾਰ ਕਰਕੇ ਹਿੰਦੂਜਮ ਦਾ ਪਤਾ ਖੇੜ ਕੇ ਰਾਮ ਮੰਦਰ ਦਾ ਪਤਾ ਖੇੜ ਕੇ ਇਸ ਰਾਜ ਸੱਤਾ ਨੂੰ ਗਲਬਾ ਪਾ ਕੇ ਰੱਖਣ ਦੀ ਇੱਕ ਚਾਲ ਜਿਹੜੀ ਬੀਜੇਪੀ ਦੀ ਉਹਦੇ ਚੋਂ ਉਹ ਉਹਦੇ ਚੋਂ ਕਾਮਯਾਬ ਹੋਈ ਏ ਜੀ ਤਾਂ ਇਹ ਗੱਲ ਠੀਕ ਹੈ ਕਿ ਚੋਣ ਜਾਬਤਾ ਲੱਗਣ ਵਾਲਾ ਪਰ ਮੈਨੂੰ ਇਹ ਗੱਲ ਲੱਗਦੀ ਏ ਕਿ ਇੰਨਾ ਵੀ ਨਹੀਂ ਹੈਗਾ ਕਿ ਚੋਣ ਜਾਬਤੇ ਲੱਗਣ ਕਰਕੇ ਕਿਸੇ ਡਰ ਦੇ ਵਿੱਚੋਂ ਜਿਹੜੀ ਬੀਜੇਪੀ ਦੀ ਸਰਕਾਰ ਏ ਇਸ ਸਾਡੀਆਂ ਇਹਨਾਂ ਮੰਗਾ ਨੂੰ ਮੰਗਾ ਸਾਡੀਆਂ ਜਾਏ ਨੇ ਕੋਈ ਇਹਦੇ ਚ ਦੋਰ ਐਵਾਂ ਨਹੀਂ ਡੱਲੇਵਾਲ ਸਾਹਬ ਵੀ ਗਏ ਨੇ ਮੰਗਾ ਉਹਨਾਂ ਦੀਆਂ ਸਾਰੀਆਂ ਜਾਏ ਨੇ ਕੋਈ ਦੋਰ ਐਵਾਂ ਨਹੀਂ ਮੰਗਾ ਮੰਨੀਆਂ ਜਾਣੀਆਂ ਚਾਹੀਦੀਆਂ ਉਹਨਾਂ ਤੇ ਲੜਾਈ ਹੋਣੀ ਚਾਹੀਦੀ ਪਰ ਕੇਵਲ ਇੱਕ ਗੱਲ ਨੂੰ ਮੱਦੇਨਜ਼ਰ ਆ ਕੇ ਕਿ ਝੋਨ ਜਾਬਤਾ ਲੱਗਣ ਵਾਲਾ ਹੈ ਅਸੀਂ ਕਹੀਏ ਵੀ ਹਾਲਤ ਸਾਜਗਰ ਹੋ ਗਏ ਇਹ ਗੱਲ ਨਹੀਂ ਹੈਗੀ ਕੱਲੇ ਝੋਨ ਜਾਬਤਾ ਹੋਣਾ ਹਾਲਤ ਸਾਜਗਰ ਹਾਲੇ ਨਹੀਂ ਹੈ ਹੁਣ ਕੀ ਆਉਣ ਵਾਲੇ ਸਮੇਂ ਅੰਦਰ ਕੀ ਲੱਗਦਾ ਮੇਮਾ ਸਾਹਿਬ ਵੀ ਕੀ ਜਿੱਤ ਪ੍ਰਾਪਤ ਹੋਏਗੀ ਉਸ ਤਰੀਕੇ ਦੇ ਨਾਲ ਕਿਸਾਨ ਸੈਟਿੰਗ ਕਰਕੇ ਜਿੱਤ ਦੇ ਨਾਲ ਮੁੜਨਗੇ ਆ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੁਝ ਨਿਰਾਸ਼ਤਾ ਵੀ ਦੇਖਣੀ ਪੈਗੀ ਜਿਸ ਤਰੀਕੇ ਦੇ ਨਾਲ ਲਹਿਰਾਂ ਬਣੀਆਂ ਹੋਈਆਂ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ ਕੀ ਤੁਹਾਨੂੰ ਕੀ ਲੱਗਦਾ ਵੀ ਆਉਣ ਵਾਲੇ ਸਮੇਂ ਅੰਦਰ ਜਾਂ ਸਾਰੀਆਂ ਸੰਯੁਕਤ ਕਿਸਾਨ ਜਥੇਬੰਦੀਆਂ ਬਾਕੀ ਵੀਨੇ ਜਿਹੜੀਆਂ ਪੰਜਾਬ ਦੀਆਂ ਉੱਥੇ ਜਾ ਕੇ ਸਾਥ ਦੇਣਗੀਆਂ ਫਿਰ ਜਿੱਤ ਹੋਏਗੀ ਕੀ ਲੱਗਦਾ ਹੈ ਆਉਣ ਵਾਲੇ ਭਵਿੱਖ ਦੇ ਦੇਖੋ ਜੀ ਤਾਂ 18 ਤਰੀਕ ਨੂੰ ਮੀਟਿੰਗ ਹੈਗੀ ਹੈ 18 ਤਰੀਕ ਵਾਲੀ ਮੀਟਿੰਗ ਦੇ ਵਿੱਚੋਂ ਕੁਝ ਨਾ ਕੁਝ ਜ਼ਰੂਰ ਨਿਕਲੇਗਾ ਪਰ ਮੈਂ ਤੁਹਾਨੂੰ ਇਹਨਾਂ ਵਿਸ਼ਵਾਸ ਦਿਵਾਉਣਾ ਕਿ ਮਾਰਚ ਮਹੀਨਾ ਪੂਰੇ ਤਿੱਖੇ ਸੰਘਰਸ਼ਾਂ ਦਾ ਮਹੀਨਾ ਰਹੇਗਾ ਇਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਹਾਂ ਉਹ ਦਿੱਕੇ ਸੰਘਰਸ਼ ਬਿਲਕੁਲ ਪੰਜਾਬ ਦੀਆਂ ਵੀ ਕੁਝ ਲੋੜਾਂ ਹੈ ਨੇ ਪੰਜਾਬ ਦੀਆਂ ਵੀ ਕੁਝ ਐਸੀਆਂ ਮੰਗਾਂ ਅਟਕੀਆਂ ਆਈਆਂ ਨੇ ਜਿਹੜੀਆਂ ਕਿ ਫੌਰਨ ਮਨਵਾਉਣ ਵਾਲੀਆਂ ਨੇ ਤਾਂ ਆਉਣ ਵਾਲਾ ਜਿਹੜਾ ਮਾਰਚ ਦਾ ਮਹੀਨਾ ਪੂਰਾ ਸਰਗਰਮੀ ਦਾ ਪੂਰਾ ਲੜਾਈ ਦਾ ਕੋਲ ਦਾ ਮਹੀਨਾ ਰਹੇਗਾ ਉਹ ਕੋਲ ਦਾ ਕੇਂਦਰ ਬੇਸ਼ੱਕ ਦਿੱਲੀ ਹੋਵੇ ਬੇਸ਼ੱਕ ਚੰਡੀਗੜ੍ਹ ਹੋਵੇ ਪਰ ਇੱਕ ਜਗ੍ਹਾ ਤੇ ਵੱਡਾ ਯੁੱਧ ਆਉਣ ਵਾਲੇ ਮਾਰਚ ਮਹੀਨੇ ਜ਼ਰੂਰ ਲੜਿਆ ਇੱਕ ਹੋਰ ਨਾਲ ਧਰਮ ਦੇ ਨਾਲ ਜੁੜੀ ਹੋਈ ਗੱਲਬਾਤ ਹੈ ਕਿ ਗੁਰਦੁਆਰਾ ਪੰਜੋਖੜਾ ਸਾਹਿਬ ਦੀ ਸਰਾਂ ਦੇ ਵਿੱਚ ਬਹੁਤ ਸਾਰੀ ਮਿਲਟਰੀ ਹੈ ਜਿਹੜੀ ਉਹਨਾਂ ਵੱਲੋਂ ਏਜੰਸੀਆਂ ਭਲਾਈਆਂ ਗਈਆਂ ਉਹਨਾਂ ਦੇ ਕੋਲੋਂ ਤਾਰੂ ਸ਼ਿੱਕਾ ਤਮਾਕੂ ਦੀਆਂ ਪੁੜੀਆਂ ਇੱਕ ਪਾਸੇ ਤਾਂ ਗੁਰੂ ਦਾ ਘੋੜਾ ਸਾਹਿਬ ਨਹੀਂ ਘੋੜਾ ਨਹੀਂ ਲੰਘਦਾ ਤਮਾਕੂ ਦੇ ਖੇਤ ਦੇ ਵਿੱਚੋਂ ਦੂਸਰੇ ਪਾਸੇ ਜਿਹੜੀ ਲੱਗੀ ਹੋਈ ਬਾਰਡਰਾਂ ਤੇ ਫੋਰਸ ਹੈ ਕਿਸਾਨਾਂ ਨੂੰ ਰੋਕਣ ਵਾਸਤੇ ਇਸ ਤਰੀਕੇ ਦੀਆਂ ਨਸ਼ੇ ਪਤੇ ਦੀਆਂ ਅੰਦਰ ਸਾਰੀਆਂ ਕਾਰਵਾਈਆਂ ਚੱਲ ਰੀਆਂ ਨੇ ਤੇ ਤੁਸੀਂ ਜ਼ਰੀਆ ਨਾ ਦੇਖ ਦਿਓ ਕਿ ਸਰਕਾਰ ਇਸ ਤਰੀਕੇ ਨੂੰ ਜਾਣਦੀ ਨਹੀਂ ਹੈ ਉਹ ਗੁਰਦੁਆਰਾ ਸਾਹਿਬ ਧਰਮਾ ਕੀਰ ਦਾ ਸਾਡਾ ਹਸ ਉਹਨਾਂ ਦਾ ਨਹੀਂ ਕਿਉਂਕਿ ਉਹਨਾਂ ਵਾਸਤੇ ਸ਼ਰਮਾਇਆ ਤੋਂ ਵੱਧ ਹੋਰ ਕੁਝ ਨਹੀਂ ਤਾਂ ਇਹ ਜਿਹੜਾ ਸ਼ਰਾਰਤੀ ਬੰਦਾ ਨਾ ਹਰ ਸਮੇਂ ਇੱਕ ਕੋਸ਼ਿਸ਼ ਚ ਰਹਿੰਦਾ ਹੈ ਕਿ ਜਦੋਂ ਵੀ ਉਹ ਇੱਕ ਫਰੰਟ ਤੇ ਲੜ ਰਿਹਾ ਹੈ ਤਾਂ ਉਹ ਸਾਹਮਣੇ ਵਾਲੇ ਵਾਸਤੇ ਅਲੱਗ-ਅਲੱਗ ਫਰੰਟ ਕਿਵੇਂ ਖੋਲ ਸਕਦਾ ਹੈ ਬਿਲਕੁਲ ਆਪ ਇੱਕ ਫਰੰਟ ਤੇ ਇਕੱਠਾ ਹੋ ਜਾਏਗਾ ਪਰ ਉਸ ਜਿਹੜਾ ਉਹਦੇ ਨਾਲ ਲੜ ਰਿਹਾ ਹੈ ਉਹਦੇ ਵਾਸਤੇ ਅਲੱਗ-ਅਲੱਗ ਫਰੰਟ ਖੋਲ ਦੇਗਾ ਕਿ ਉਹ ਨਖੇੜਾ ਪਾਵੇ ਤਾਂ ਇਹ ਇੱਕ ਸਾਜ਼ਿਸ਼ ਵੀ ਹੋ ਸਕਦੀ ਹੈ ਕਿ ਇੱਕ ਹੋਰ ਫਰੰਟ ਕਿਉਂ ਨਾ ਖੋਲਤਾ ਜਾਵੇ ਅੱਗੇ ਜਬਰ ਹੋ ਰਿਹਾ ਇੱਕ ਫਰੰਟ ਤਾਂ ਖੁੱਲਿਆ ਹੀ ਹੋਇਆ ਹੈ ਹੋਰ ਨਿੱਕੀਆਂ-ਨਿੱਕੀਆਂ ਗੱਲਾਂ ਤੇ ਸਾਡੀਆਂ ਅਲੱਗ-ਅਲੱਗ ਲੜਾਈਆਂ ਚੱਲ ਰਹੀਆਂ ਨੇ ਪਰ ਇੱਕ ਫਰੰਟ ਹੋਰ ਖੋਲ ਦਿਓ ਕਿ ਬਹੁ ਗਿਣਤੀ ਦਾ ਧਿਆਨ ਇੱਧਰ ਹੋ ਜਾਵੇ ਕਿ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚ ਇਹ ਜਿਹੜੀਆਂ ਨੇ ਨਿੰਦਨ ਜੋ ਘਟਨਾਵਾਂ ਹੋ ਰਹੀਆਂ ਨੇ ਤਾਂ ਇਹਨੂੰ ਇੱਕ ਸਾਜ਼ਿਸ਼ ਦੇ ਰੂਪ 'ਚ ਵੀ ਵੇਖਿਆ ਜਾ ਸਕਦਾ ਪਰ ਇਸ ਸ਼ਰਾਰਤ ਦੀ ਨਿੰਦਾ ਜ਼ਰੂਰ ਬੰਦੀ ਏ ਨਿੰਦਾ ਜ਼ਰੂਰ ਕਰਨੀ ਚਾਹੀਦੀ ਏ ਤੇ ਦੋਸ਼ੀਆਂ ਨੂੰ ਸਜ਼ਾ ਦੀ ਮੰਗ ਕਰਨੀ ਚਾਹੀਦੀ ਏ ਤੇ ਇਹ ਕਰਤੂਤ ਕਰਨ ਵਾਲਿਆਂ ਨੂੰ ਸਮਾਜ ਦੇ ਵਿੱਚ ਨੰਗੇ ਕਰਨ ਦੀ ਕੋਸ਼ਿਸ਼ ਸਾਨੂੰ ਸਾਰਿਆਂ ਨੂੰ ਰਿਜਰਡ ਕਰਨੀ ਅਖੀਰ ਤੇ ਇੱਕ ਸਵਾਲ ਹੈ ਜਿਸ ਤਰੀਕੇ ਦੇ ਨਾਲ ਸੈਂਟਰ ਗਵਰਨਮੈਂਟ ਨੇ ਕੇਜਰੀਵਾਲ ਨੂੰ ਕਿਹਾ ਵੀ ਇਸ ਸਟੇਡੀਅਮ ਨੂੰ ਆਪਾਂ ਜੇਲ੍ਹ ਦਾ ਰੂਪ ਦੇਣਾ ਉਹਨਾਂ ਵੱਲੋਂ ਇਨਕਾਰ ਕਰਨਾ ਆਮ ਆਦਮੀ ਪਾਰਟੀ ਇਸ ਤਰੀਕੇ ਨੂੰ ਬਹੁਤ ਵੱਡੇ ਤਰੀਕੇ ਨਾਲ ਉਭਾਰ ਰਹੀ ਹੈ ਵੀ ਇਹ ਏਸੀ ਕਿਸਾਨਾਂ ਦੇ ਨਾਲ ਹੈ ਤੁਸੀਂ ਪੰਜਾਬ ਦੇ ਵਿੱਚ ਵਿਚਰਦੇ ਹੋ ਕਿ ਆਮ ਆਦਮੀ ਪਾਰਟੀ ਦਾ ਭਗਵੰਤ ਮਾਨ ਸਾਹਿਬ ਦਾ ਕੇਜਰੀਵਾਲ ਸਾਹਿਬ ਕਿਸਾਨਾਂ ਦੇ ਹਿੱਤ ਵਿੱਚ ਨੂੰ ਪੂਰਨ ਤੌਰ ਤੇ ਵੇਖੋ ਜੀ ਮੈਂ ਅੱਗੇ ਸਾਡੇ ਅੱਗੂ ਨੇ ਵੀ ਕਿਹਾ ਸੀ ਵੀ ਜਿੰਨੀਆਂ ਪਾਰਟੀਆਂ ਸਰਕਾਰ ਬੰਦੀ ਨਾ ਉਹ ਝੂਠ ਮਾਰਦਿਆਂ ਨੇ ਫਰੇਵ ਕਰਦਿਆਂ ਨੇ ਪਰ ਭਗਵੰਤਮਾਨ ਸਰਕਾਰ ਨੇ ਤਾਂ ਪਾਪ ਕੀਤਾ ਹੜਾ ਏ ਜੀ ਕਿਸਾਨਾਂ ਦੀਆਂ ਫਸਲਾਂ ਰੁੜ ਗਈਆਂ 1 ਰੁਪਏ ਦਾ ਮੁਆਵਜ਼ਾ 1 ਰੁਪਏ ਦਾ ਵੀ ਮੁਆਵਜ਼ਾ 1 ਰੁਪਏ ਦਾ ਵੀ ਮੁਆਵਜ਼ਾ ਨਹੀਂ ਜਿਹੜਾ 6500 ਕਹਿ ਰਹੇ ਨੇ ਉਹ ਵੀ ਬਹੁਤ ਮਾਮੂਲੀ ਬਹੁਤ ਘਟਕਿੰਦੀ ਲੋਕਾਂ ਨੂੰ ਮਿਲਿਆ 1 ਰੁਪਏ ਦਾ ਮੁਆਵਜ਼ਾ ਨਹੀਂ ਜਿਹੜਾ ਕਹਿੰਦਾ ਸੀ ਕਿ ਮੈਂ ਗਰਦੌਰੀ ਤੋਂ ਪਹਿਲਾਂ ਮੁਆਵਜ਼ਾ ਦੇਵਾਂਗਾ ਉਸ ਦੇ ਪੁੱਤਰ ਨੇ 1 ਰੁਪਏ ਦਾ ਮੁਆਵਜ਼ਾ ਨਹੀਂ ਦਿੱਤਾ ਲੋਕਾਂ ਦਾ ਝੋਨਾ ਦਵਾਰਾ ਬੀਜਿਆ ਫਿਰ ਨਹੀਂ ਹੋਇਆ ਫਿਰ ਪਾਣੀ ਆ ਗਿਆ ਦੋ ਫਸਲਾਂ ਮਾਰੀਆਂ ਗਿਆ ਜਿਹੜੀ ਕਣਕ ਬੀਜੀ ਇਹ ਫਿਰ ਨਹੀਂ ਬੀਜੀ ਕੀ ਤਿੰਨ ਫਸਲਾਂ ਮਾਰੀਆਂ ਗਿਆ ਆਉਣ ਵਾਲਾ ਝੋਨੇ ਦੀ ਫਿਰ ਕੋਨੀ ਆ ਮੀ ਕਿਸਾਨ ਇਸ ਗੱਲ ਨੂੰ ਰੋਂਦੇ ਪਏ ਨੇ ਕਿ ਜਿਹੜਾ ਦਰਿਆਣੇ ਮਿੱਟੀ ਤੇ ਰੇਤਾਂ ਸਾਡੀਆਂ ਜ਼ਮੀਨਾਂ ਸੜ ਦਿੱਤੀ ਉਹ ਸਾਨੂੰ ਉਹ ਤਾਂ ਚੁੱਕ ਲੈਣ ਦਿਓ ਉਹ ਚੁੱਕ ਕੇ ਸਾਡਾ ਅਗਲਾ ਝੋਨੇ ਦੀ ਫਸਲ ਤਾਂ ਬੀਜੀ ਜਾਵੇ ਪਰ ਸਰਕਾਰ ਇਸ ਗੱਲ ਤੇ ਅੜੀ ਹੋਈ ਵੀ ਅਸੀਂ ਇਹ ਮਿੱਟੀ ਵੀ ਨਹੀਂ ਚੁੱਕੰਦੇ ਨਹੀਂ ਇਹ ਕਹਿੰਦੇ ਖੰਨਣ ਜਿਹੜਾ ਕਾਨੂੰਨ ਹੈ ਉਹਦੇ ਅੰਡਰ ਨਹੀਂ ਆਉਂਦੀ ਉਦੇ ਤਹਿਤ ਨਹੀਂ ਚੁੱਕ ਸਕਦੇ ਤਾਂ ਇਹ ਜਿਹੜਾ ਸਾਰੀਆਂ ਇਹ ਅਨਕੈਲੀਆਂ ਕਹਿ ਲੋ ਸ਼ਰਾਰਤਾਂ ਕਹਿ ਲੋ ਬੇਈਮਾਨੀਆਂ ਕਹਿ ਲੋ ਜਿਹੜੀਆਂ ਭਗਵੰਤ ਮਾਨ ਸਰਕਾਰ ਕਰ ਰਹੀ ਹੈ ਦੂਜਿਆਂ ਸਾਰਿਆਂ ਨਾਲੋਂ ਟੱਪ ਗਏ ਨੇ ਦੋ ਹੱਥ ਅੱਗੇ ਵਧ ਗਏ ਨੇ ਉਹਨਾਂ ਨਾਲੋਂ ਤਾਂ ਕੋਈ ਵੀ ਆਸ ਕਰਨੀ ਆਮ ਆਦਮੀ ਪਾਰਟੀ ਤੋਂ ਵੀ ਬਿਲਕੁਲ ਕੋਈ ਮਤਲਬ ਹੀ ਨਹੀਂ ਹੈਗਾ ਕੋਈ ਆਸ ਨਹੀਂ ਕੀਤੀ ਜਾ ਸਕਦੀ ਨਹੀਂ ਕਰਨੀ ਚਾਹੀਦੀ ਹਾਂ ਇੱਕ ਗੱਲ ਨੂੰ ਮੁੱਦਾ ਬਣਾ ਕੇ ਉਹ ਬੇਸ਼ੱਕ ਬਣਾਈ ਜਾਣ ਪਰ ਆਸ ਕੋਈ ਆਮ ਆਦਮੀ ਪਾਰਟੀ ਤੋਂ ਵੀ ਹੋਵੇ ਇਹ ਨਹੀਂ ਹੋਊਗਾ ਕਰਪਾਗਵੰਤ ਮੰਤਰੀ ਤਾਂ ਇਹ ਕਹਿੰਦੇ ਵੀ ਅਸੀਂ ਤਾਂ ਮੀਟਿੰਗਾਂ ਵੀ ਕਰਾਈਆਂ ਪੰਜਾਬ ਦੇ ਵਿੱਚ ਸੱਦੇ ਵੀ ਸੈਂਟਰ ਦੇ ਮੰਤਰੀ ਵੀ ਸੱਦੇ ਵੀ ਕਿਤੇ ਨਾ ਕਿਤੇ ਕੋਈ ਕਿਸੇ ਤਰੀਕੇ ਦੇ ਨਾਲ ਕੋਈ ਸਮਝੌਤਾ ਹੋਜਾ ਨਾ ਇਹ ਐਂਦਾ ਸਾਨੂੰ ਜਿਹੜਾ ਸੰਘਰਸ਼ ਕਰਨਾ ਪਾ। ਭਗਵੰਤਮਾਨ ਨੂੰ ਇਹ ਕਹੋ ਵੀ ਤੂੰ ਚਲੋ ਕਰਾਈਆਂ ਤੇਰਾ ਧੰਨਵਾਦ ਹੋਰ ਕਰਵਾ ਦੇ ਜੋ ਤੇਰੇ ਆਦੇ ਕਰਨ ਵਾਲਾ ਉਹ ਕਿਉਂ ਨਹੀਂ ਕਰਦਾ। ਵੋਟਾਂ ਤੋਂ ਪਹਿਲਾਂ ਕੀਤੇ ਹੋਏ ਵਾਅਦਿਆਂ ਦਾ ਕੀ ਬਣਿਆ? ਜਿਵੇਂ ਮੈਂ ਹੁਣੇ ਤੁਹਾਡੇ ਕੋਲ ਗੱਲ ਕੀਤੀ ਏ ਖਰਾਬ ਹੋਈਆਂ ਫਸਲਾਂ ਦੇ ਮੁਆਵਜ਼ੇ ਦਾ ਕੀ ਬਣਿਆ? ਸਾਡੇ ਕੋਲ ਗਰਮੀਰ ਸੇ ਖੁੱਡੀਆਂ ਮੰਨ ਕੇ ਇੱਕ ਇੱਕ ਸਾਂ ਰੇਤਾ ਚੋਕ ਲੈਣਾ ਚੁੱਕ ਕੀ ਲੈਣੋ ਵੇਚ ਲੈਣ ਨਾਲੇ ਤਾਂ ਉਹਨਾਂ ਦਾ ਕੁਝ ਘਾਟਾ-ਕੂਟਾ ਪੂਰਾ ਹੋ ਜਾਏਗਾ ਨਾਲੇ ਉਹਗਾ ਵਾਸਤੇ ਉਹਨਾਂ ਨੂੰ ਕੋਈ ਤੇਲ ਪਾਣੀ ਦਾ ਪ੍ਰਬੰਧ ਹੋ ਜਾਏਗਾ ਚੋਕ ਲੈਣ ਉੱਥੇ ਕਹਿ ਕੇ ਚੋਕ ਲੈਣ ਤੇ ਡੀਸੀ ਨੂੰ ਫੋਨ ਕਰਦੇ ਨੇ ਵੀ ਕਿ ਕਤਈ ਇੱਕ ਟਰਾਲੀ ਨਹੀਂ ਚੁੱਕੰਦੇ ਨਹੀਂ ਇਹ ਦੋਗਲਾ ਕਰਤਾਰ ਹੈ ਤਾਂ ਭਗਵੰਤ ਮਾਨ ਜੀ ਕਰਵਾਉਣ ਮੀਟਿੰਗਾਂ ਜੀ ਸਦਕੇ ਕਰਵਾਉਣ ਜੋ ਮਰਜ਼ੀ ਕਰਵਾਉਣ ਭਗਵੰਤ ਮਾਨ ਜੀ ਨੂੰ ਬੇਨਤੀ ਵੀ ਜਿਹੜਾ ਤੁਸੀਂ ਆ ਵਾਦੇ ਕਿਤੇ ਸੀ ਉਹਨਾਂ ਦਾ ਕੀ ਤੁਸੀਂ ਉਹ ਕਰੋ ਕੋਈ ਨਹੀਂ ਸਰ ਕੇਂਦਰ ਨਾਲ ਅਸੀਂ ਵੇਖ ਲਵਾਂਗੇ ਸਾਨੂੰ ਆਉਂਦਾ ਵੱਲ ਲੜ ਲਵਾਂਗੇ ਕੇਂਦਰ ਨਾਲ ਅਸੀਂ ਮੀਟਿੰਗਾਂ ਵੀ ਕਰ ਲਾਂਗੇ ਸਾਰਾ ਕੁਝ ਆਉਂਦਾ ਤੁਸੀਂ ਆਵਦਾ ਕਰੋ ਵੀ ਤੁਸੀਂ ਜੋ ਕੀਤਾ ਸੀ ਤੁਸੀਂ ਕਦੋਂ ਪੂਰਾ ਕਰਨਾ ਸਮਾਪਤੀ ਆਪਾਂ ਇਥੋਂ ਅੱਜ ਕਰ ਦਿਤੀਏ ਸਤਿਉਤ ਮੋਰਚੇ ਵੱਲ ਸਮੁੱਚੀ ਸ਼ਕਤ ਦਾ ਧੰਨਵਾਦ ਬੋਲੇ ਈਸੋ ਨਿਹਾਲ ਜੈ ਜੀ ਕਾ ਕਿਸਾਨ ਸੁਯੁਗਤ ਮੋਰਚਾ ਜਿੰਦਾਬਾਦ ਸੁਯੁਗਤ ਕਿਸਾਨ ਮੋਰਚਾ ਜਿੰਦਾਬਾਦ ਮੋਦੀ ਸਰਕਾਰ ਜਿੰਦਾਬਾਦ ਮੋਦੀ ਸਰਕਾਰ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸੋ ਤੁਹਾਨੂੰ ਤਸਵੀਰਾਂ ਜਿਹੜਾ ਬੰਗਾਲੀ ਵਾਲੇ ਪੁਲ ਤੋਂ ਦਿਖਾ ਰਹੇ ਜਿੱਥੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਦਰਨਾ ਪ੍ਰਦਰਸ਼ਨ ਕੀਤਾ ਗਿਆ ਸੀਗਾ ਰੋਡ ਜਾਮ ਕੀਤਾ ਗਿਆ ਸੀਗਾ ਭਾਰਤ ਬੰਦ ਦੇ ਸੱਦੇ ਦੇ ਜਿਹੜਾ ਇੱਥੇ ਵੀ ਅੱਜ ਜਿਹੜਾ ਪੂਰਨ ਤੌਰ ਤੇ ਜਿਹੜਾ ਜਿਹੜਾ ਬੰਗਾਲੀ ਵਾਲਾ ਪੌਲਾ ਬੰਦ ਰਿਹਾ ਜਿਸ ਤੇ ਦੇਖੋ ਕਿ ਹਰਿਆਣਾ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਜਿਹੜੀ ਖੱਟੜ ਸਰਕਾਰ ਆਰਮੀ ਦੁਆਰਾ ਜਾਂ ਨੌਜਵਾਨਾਂ ਤੇ ਜਿਹੜੀ ਤਛੱੜ ਟਾ ਰਹੀ ਹੈ ਦੇਖ ਸਕਦੇ ਹੋ ਕਿ ਪਰ ਇੱਥੇ ਇੱਕ ਜਿਹੀ ਚੀਜ਼ ਦੇਖਣ ਨੂੰ ਮਿਲੀ ਹੈ ਕਿ ਜਿਹੜੇ ਆਰਮੀ ਦੇ ਕੈਂਟਰ ਉਸੇ ਤਰ੍ਹਾਂ ਸਮਰਥਨ ਦੇ ਵਿੱਚ ਖੜੇ ਨੇ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਜਿਹੜਾ ਇਹ ਧਰਨਾ ਜਿਹੜਾ ਹੈਗਾ ਹੈ ਸਮਾਪਤ ਹੋਵੇਗਾ ਜਿਹੜਾ 9 ਵਜੇ ਤੋਂ ਲੈ ਕੇ 4 ਵਜੇ ਤੱਕ ਦਿੱਤਾ ਜਾ ਰਿਹਾ ਸੀਗਾ ਤੇ ਕਦੋਂ ਅਸੀਂ ਜਿਹੜਾ ਆਪਣੇ ਸਾਧਨਾਂ ਨੂੰ ਅੱਗੇ ਕਿੱਥੇ ਅਸੀਂ ਪਹੁੰਚਣਾ ਉਸ ਜਗ੍ਹਾ ਤੇ ਪਹੁੰਚ ਕੇ ਕਰੀਏ ਸਿੰਘਾ ਤਲਵੰਡੀ ਨੁਪਾਲਾ ਠੀਕ ਹੈ ਜੀ ਕਿਸ ਜਥੇਬੰਦੀ ਵੱਲ ਜਿਹੜੀ ਸੇਵਾ ਕੀਤੀ ਗਈ ਹੈ ਕਿਸਾਨ ਯੂਨੀਅਨ ਪੰਜਾਬ ਲੰਗਰ ਦੀ ਸੇਵਾ ਕੀਤੀ ਗਈ ਹੈ ਜੀ ਜੀਰਮਾਨ ਸਿੰਘ ਸੰਧੂ ਠੀਕ ਹੈ ਜੀ ਠੀਕ ਹੈ ਉਹਨਾਂ ਨੇ ਲੰਗਰ ਦੀ ਸੇਵਾ ਦੁਆਰਾ ਆਪ ਬਰਸਾ ਵਾਲੇ ਸੈਰ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਜੀ ਸੋ ਇਹ ਸੀ ਸਾਡੀ ਅੱਜ ਦੀ ਕਵਰੇਜ ਬੰਗਾਲੀ ਵਾਲੇ ਪੋਲ ਤੋਂ ਨੈਸ਼ਨਲ ਹਾਈਵੇ 54 ਤੋਂ ਵੇਸ਼ਾ ਦੀ 9 ਵਜੇ ਤੋਂ ਲੈ ਕੇ 4 ਵਜੇ ਤੱਕ ਵੱਡਾ ਜਾਮ ਰਿਹਾ ਹੈ ਕਿਸਾਨ ਜਥੇਬੰਦੀਆਂ ਵੱਲੋਂ ਸਾਰੀਆਂ ਜਥੇਬੰਦੀਆਂ ਵੱਲੋਂ ਬੜੀ ਵੱਡੀ ਹਮਾਇਤ ਤੇ ਜਿਹੜਾ ਤੁਸੀਂ ਦੇਖ ਸਕਦੇ ਹੋ ਇਸ ਟਾਈਮ 4:00 ਵਜ ਚੁੱਕੇ ਆ ਤੁਸੀਂ ਸਾਰੀ ਗੱਲਬਾਤ ਸਾਡੇ ਅੱਗਵਾਣਾ ਸੁਣੀਏ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਜਿਹੜਾ ਜਾਮ ਖੁੱਲ ਚੁੱਕਾ ਬੜਾ ਵੱਡਾ ਜਿਹੜਾ ਜਾਮ ਕਿਉਂਕਿ ਜਿਹੜਾ ਮੱਧ ਜਿਹੜ ਨੂੰ ਔਰ ਮਾਲਵੇ ਨੂੰ ਦਵਾਬੇ ਨਾਲ ਜੋੜਨ ਵਾਲਾ ਜਿਹੜਾ ਵੱਡਾ ਹਾਈਵੇ ਹੈਗਾ ਸੋ ਇਸ ਟਾਈਮ ਜਿਹੜਾ ਇਹ ਖੁੱਲ ਚੁੱਕਾ ਸ਼ਾਮ ਦੇ 4:00 ਵਜ ਚੁੱਕੇ ਆ ਔਰ ਅਸੀਂ ਆਸ ਕਰਦੇ ਹਾਂ ਸਾਡੀ ਜਿਹੜੀ ਅੱਜ ਦੀ ਕਵਰੇਜ ਤੁਹਾਨੂੰ ਜਰੂਰ ਪਸੰਦ ਆਊਗੀ ਔਰ ਜਿਹੜਾ ਜੇਕਰ ਸਾਡਾ ਚੈਨਲ ਸਾਡੀ ਧਰਤੀ ਸਾਡੇ ਲੋਕ ਤੁਸੀਂ ਹਾਲ ਤੱਕ ਸਬਸਕ੍ਰਾਈਬ ਸ਼ੇਅਰ ਲਾਈਕ ਨਹੀਂ ਕੀਤਾ ਸਾਡਾ ਜਿਹੜਾ ਫੇਸਬੁੱਕ ਪੇਜ ਸਬਸਕ੍ਰਾਈਬ ਫੋਲੋ ਨਹੀਂ ਕੀਤਾ ਤਾਂ ਜਰੂਰ ਕਰਨਾ ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਸਿਆ ਕਮੈਂਟ ਵੀ ਜਰੂਰ ਦੇਣਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ